ਵੇ ਮਾਰ ਦੇ ਬੇੜੀ
ਚੱਲ ਹਾਂ, ਕਿੱਥੇ ਕੰਜਰਾਂ ਨੇ ਲਹੂ ਪੀਤੇ ਦਾ ਗੱਲ ਕੋਈ ਹੈ?
ਚੱਲ ਕਾਹਨੂੰ ਮਾਰਦੇ ਹੋ ਜੀ?
ਹੈਂ? ਚੱਲ ਸਾਰਿਆਂ ਨੇ ਬਦੀਨ ਕਰ ਲਿਆ, ਬਦੀਨ ਨਹੀਂ ਕਰ ਲਿਆ ਹੈ।
ਇਹਨਾਂ ਦੇ ਮਗਰ ਲੱਗ ਕੇ
ਘਰੇ ਤਾਂ ਬੇਇੱਜ਼ਤੀ ਕਰਦੀ ਤੂੰ, ਬਾਹਰ ਵੀ ਕਰਾਈ ਜਾਂਦੇ ਬੇਇੱਜ਼ਤੀ ਮੇਰੀ ਹੈ।
ਤੂੰ ਉਹਨਾਂ ਦਾ ਬਣ ਕੇ ਰਹਿ, ਸਾਡਾ ਕੀ ਹੈ?
ਦੱਸ। ਹਾਂ, ਬਣ ਕੇ ਰਹਿ ਨਾਲੇ ਹੋਰ ਰਹਿ। ਉਹ ਅਗਰਾ।
ਹਾਂ ਬਾਪੂ।
ਉਹ ਸਮਝਾ ਲਾ ਓਏ, ਜੇ ਸਮਝਾਈ ਜਾਂਦੇ ਤੇ ਤੂੰ ਦੇਖ ਲੈ ਕਿਵੇਂ ਸੋਹਣੀ ਖੜੀ ਕਰਖੀ ਐ ਹੈ। ਉਹ ਕੁੜੀ ਨਾਲ ਆਡੇ ਲੱਗ ਰਹੇ ਲਾਉਣ। ਕੀ ਕਹਿੰਦੀ? ਕਹਿੰਦੀ ਮੱਗਰ ਦਾ ਮੈਂ ਦੂਜਾ ਵਿਆਹ ਕਰੂੰ ਹੈ। ਭਲੇ ਮਾਨਸਾ, ਇਹ ਕਬੀਲਦਾਰ ਵਾਲੇ ਕੰਮ ਨੇ ਜਿਹੜੇ ਉਹ ਕਰਦੀ ਫਿਰਦੀ ਐ, ਦੱਸ ਮੈਨੂੰ।
ਬਾਪੂ ਦੇਖ, ਪੰਜ ਕਰੋ ਪੰਜਾਹ ਕਰੋ, ਆਪਣੇ ਤਾਂ ਬਈ ਹੱਥ ਖੜੇ ਨੇ, ਠੀਕ ਆ ਨਾ?
ਤੂੰ ਨਾ ਕਹੀਂ ਉਹਨੂੰ ਕੁਛ, ਹੱਥ ਖੜੇ ਕਰਕੇ ਤੈਨੂੰ ਤਾਂ ਸਰ ਗਿਆ ਬਸ, ਫਿਰ ਤਾਂ ਹੱਥ ਖੜੇ ਨੇ ਕਹਿੰਦਾ ਹੈ।
ਉਹ ਬਾਪੂ ਮੈਂ ਤਾਂ ਅੱਕਿਆ ਪਿਆ, ਮੇਰਾ ਤਾਂ ਜੀ ਕਰਦਾ ਨਾ ਕੋਈ ਜਾ ਕੇ ਖੂਹ ਖਾਤਾ ਗੰਦਾ ਕਰਦਾ ਮੈਂ ਤਾਂ ਹੁਣ।
ਕੰਜਰਾ ਹੋਰ ਨਾ ਕੋਈ ਭਦਰਕਾਰਾ ਕਰੀ ਤੂੰ ਜਾ ਕੇ। ਹਾਂ, ਖੂਹ ਖਾਤਾ ਗੰਦਾ ਕਰ ਦੂੰ। ਚੱਜ ਦਾ ਕੰਮ ਕਰ ਲੈ ਕੋਈ, ਚੱਜ ਦਾ ਕੰਮ ਨਾ ਕਰ ਲੈ। ਮਾਂ ਤਾਂ ਤੇਤੋਂ ਸਮਝਾਈ ਨਹੀਂ ਜਾਂਦੀ, ਖੂਹ ਖਾਤਾ ਗੰਦਾ ਕਰ ਦੂੰ ਕਹਿੰਦਾ ਮੈਂ। ਇਹਦਾ ਕੰਜਰਾ ਜਦ ਮਰਜ਼ੀ ਕਰ ਲੈ ਇਹ ਤਾਂ ਕੰਮ ਹੈ। ਤੂੰ ਘਰ ਵਸਾ ਲਾ ਜੇ ਸਮਝ ਵਸਾ ਜਾਂਦਾ ਤਾਂ ਉਹਦਾ।
ਕਹਿੰਦਾ ਮੈਂ ਤਾਂ ਅੱਕਿਆ ਪਿਆ, ਅੱਕੀ ਤਾਂ ਮੈਂ ਪਈਆਂ ਜਿਹਦੀ ਕੋਈ ਸੁਣਦਾ ਨਹੀਂ ਹੈਗਾ ਹੈ, ਆਪਦੀ ਪਕਾਉਂਦੇ ਨੇ। ਵੇ ਮੁੰਡਿਆ ਮਗਰਾ, ਮੇਰੀ ਗੱਲ ਸੁਣ ਕੇ ਜਾ।
ਹਾਂ ਹੁਣ ਤੈਨੂੰ ਕੀ ਹੋ ਗਿਆ ਬੇਬੇ?
ਮੈਨੂੰ ਕੀ ਹੋਣਾ ਕੀ? ਵੇ ਮੇਰੀ ਗੱਲ ਸੁਣ ਲੈ, ਕੋਈ ਕਰ ਲੈ ਹੀਲਾ ਆਪਦਾ, ਐਵੇਂ ਨਾ ਮੈਨੂੰ ਬਦੀਨ ਕਰ, ਨਾਲ ਤੂੰ ਹੋਈ ਜਾਣਾ ਕੰਮਾਂ 'ਚ ਸਾਰਾ ਦਿਨ।
ਪਹਿਲਾਂ ਮੇਰੇ ਬਾਪ ਨਾਲ ਬੜਕ ਕੇ ਆਇਆ ਮੈਂ, ਹੁਣ ਹੁਣ ਤੂੰ ਲੱਗ ਜਾ ਉਰੇ ਬੋਲਣ।
ਵੇ ਮੈਨੂੰ ਕੋਈ ਕੰਮ ਦੀ ਗੱਲ ਕਹਿੰਦੀ ਤੈਨੂੰ? ਮੈਂ ਮੈਂ ਤੈਨੂੰ ਕੋਈ ਮਾੜੀ ਗੱਲ ਤਾਂ ਨਹੀਂ ਕਹਿੰਦੀ ਮੈਨੂੰ।
ਕੰਮ ਦੀ ਕੀ ਗੱਲ ਆ, ਆਹੀ ਕਹੇਂਗੀ ਵਿਆਹ ਕਰਾ ਲਾ, ਪਹਿਲਾਂ ਉਹ ਬੋਲ ਕੇ ਟਾਈਮ ਮੈਨੂੰ ਉੱਥੇ ਕੁਛ ਨਾ ਕੁਛ।
ਵੇ ਹੋਰ ਹੁਣ ਹਾਲ ਤੇਰੀ ਉਮਰ ਛੋਟੀ ਐ, ਹੁਣ ਤੂੰ ਸੱਠ ਸਾਲ ਦਾ ਹੋ ਕੇ ਕਰਾਏਂਗਾ ਫਿਰ?
ਉਹ ਮੇਰੀ ਮਾਂ ਜਿਹੜੀ ਨਾਲ ਕਰਾਇਆ ਨਾ ਉਹਨੂੰ ਘਰੇ ਲਿਆਓ।
ਦੇਖ ਲੈ, ਉਹਦੀ ਪੂਜਾ ਕਰਨੋਂ ਨਹੀਂ ਹਟਦਾ, ਉਹਦੇ 'ਚ ਪਤਾ ਨਹੀਂ ਇਹਨੂੰ ਕੀ ਗੁਣ ਦਿੰਦਾ। ਵੇ ਮੈਨੂੰ ਤਾਂ ਦਿਸਿਆ ਨਹੀਂ ਕੁਛ ਉਹਦੇ 'ਚ, ਤੈਨੂੰ ਉਹਦੇ 'ਚ ਕੀ ਦਿੰਦਾ ਇਹ ਜਿਹਾ ਜਿਹੜਾ ਤੂੰ ਉਹਦਾ ਖਹਿੜਾ ਨਹੀਂ ਛੱਡਦਾ?
ਮਾਂ ਤੇਰੇ ਮੂਹਰੇ ਮੈਂ ਹੱਥ ਬੰਨ੍ਹਦਾ, ਮੈਨੂੰ ਬਖਸ਼ ਦੇ, ਮੈਂ ਤਾਂ ਬਾਹਰ ਜਾਣਾ, ਮੇਰੇ ਤੋਂ ਥੋੜ੍ਹਾ ਬੋਲਿਆ ਜਾਂਦਾ।
ਬਕਸਿਆ ਹੋਇਆ ਉਹ 'ਚ ਕੋਈ ਗੁਣ ਨਾ ਅਵਤਾਰਨਾ ਹੈ।
ਹਾਂ
ਮੈਨੂੰ ਐ ਦੱਸ ਪਹਿਲਾਂ, ਉਸੇ ਦੇ ਮਗਰ ਪਿਆ ਖੜਾ ਹੈਗਾ, ਮੇਰੀ ਸੁਣਦਾ ਹੀ ਨਹੀਂ, ਨਾਲੇ ਤਾਂ ਆਪ ਬਰੀਨ ਹੁੰਦਾ ਕੰਜਰ, ਨਾਲੇ ਮੈਨੂੰ ਕਰਦਾ। ਜੇ ਤੂੰ ਮੰਨ ਜੇ ਅੱਜ ਨੂੰ ਮੈਂ ਤੇਰਾ ਹੀਲਾ ਵਸੀਲਾ ਕੋਈ ਕਰਕੇ ਧਰ ਦਾਂਦੀ।
ਦੇਖ ਲੈ ਓਏ ਮੁੰਡੇ ਨੂੰ ਕੋਈ ਤੁੰਨਣ ਲੱਗ ਰਹੀ ਆ। ਵਿਆਹ ਵਿਆਹ ਤੀਜੀ ਤੇਰੇ ਲੋ ਗੱਲੇ ਨਹੀਂ ਹੈਗੀ। ਮੈਂ ਤਾਂ ਐ ਕਹਿੰਦਾ ਵਿਆਹ ਤੋਂ ਬਿਨਾਂ ਹੈ। ਵਿਆਹ ਤਾਂ ਪਹਿਲਾਂ ਵੀ ਤੈਂ ਕਰਿਆ ਤੀ ਇਹਦਾ, ਪਹਿਲਾਂ ਕਿਹੜਾ ਕਿਤੋਂ ਚੱਕ ਕੇ ਲਿਆਂਦੀ ਤੀ ਇਹ ਹੈ। ਮਾਰਦੀਆਂ ਗੱਲਾਂ ਤੂੰ, ਤੂੰ ਕੱਟਣ ਜੋਕਰੀ ਨਹੀਂ ਹੈਗੀ, ਹੁਣ ਉਹਦੇ ਨਾਲ ਕਿਹੜਾ ਕੱਟ ਲੇਂਗੀ ਤੂੰ? ਐਂ ਦੱਸ ਕਿੱਥੋਂ ਕੱਢੋ ਵੱਢੜੀ ਪੱਲੇ ਪਈ ਆ ਮੇਰੇ।
ਦੇਖ ਲੈ ਕਿਵੇਂ ਲੱਗ ਰਿਹਾ ਬੋਲਣਾ ਹੈ। ਉਰੇ ਆ ਕੇ ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਦੀ ਆ ਕੱਟਣਾ ਨਾਲੇ ਵੇ ਕੱਟਣਾ ਵੀ ਕਿਵੇਂ ਕੱਟਦੇ ਹੁੰਦੇ ਨੇ। ਸਾਰਾ ਦਿਨ ਮੇਰੀ ਮਗਰ ਪਿਆ ਰਹਿਣਾ ਹੈ, ਉਹਨੂੰ ਵੀ ਕੁਛ ਕਹਦੇ ਜਿਹੜੀ ਨਿਕਲ ਗਈ ਚੌਰੀ ਤੇਰਾ ਘਰ ਛੱਡ ਕੇ। ਮੈਂ ਬੈਠੀ ਤਾਂ ਹੈਗੀ ਆ, ਚੰਗੀਆਂ ਚਾਹੀਦੀ ਮਾੜੀਆਂ। ਮੈਂ ਤਾਂ ਮੁੰਡੇ ਦਾ ਦੂਜਾ ਵਿਆਹ ਕਰਕੇ ਹਟੂੰ, ਤੂੰ ਕਿੰਨਾ ਮਰਜ਼ੀ ਰੌਲਾ ਪਾ ਲੈ। ਕਿਵੇਂ ਫਸ ਰਿਹਾ ਵਿਚਾਲੇ ਬੂਝਾ, ਕੋਈ ਕੰਮ ਨਹੀਂ ਕਰਨ ਦਾ ਸਾਨੂੰ। ਅੱਜ ਨੂੰ ਮੈਂ ਹੱਥੋਂ ਨੂੰ ਮੁੰਡੇ ਨੂੰ ਵਿਆਹ ਦਿੰਦੀ ਜੇ ਤੂੰ ਇੱਕ ਪਾਸੇ ਹੁੰਦਾ। ਤੂੰ ਵਿਚਾਲੇ ਫਸ ਰਿਹਾ, ਤੂੰ ਮੈਨੂੰ ਕੁਛ ਕਰਨ ਨਹੀਂ ਦਿੰਦਾ ਹੈਗਾ।
ਨਾ ਮੈਨੂੰ ਐਂ ਦੱਸ, ਐ ਕਿ ਮੈਂ ਤੋਂ ਡਰਦਾ ਵੀ ਦੇਖੇ ਨੇ ਤੇਰੇ ਵਰਗੀਆਂ ਹੈ। ਐ ਤਾਂ ਅੱਜ ਨੂੰ ਤੂੰ ਕਾਦਾ ਵਿਆਹ ਕਰ ਦਿੰਦੀ ਜੇ ਮੈਂ ਨਾ ਮਾੜਾ ਮੋਟਾ ਕਰੜਾ ਹੁੰਦਾ, ਮੈਂ ਤੈਨੂੰ ਦੱਸਾਂ ਗੱਲ, ਇਹ ਮਨ ਚੋਂ ਕੱਢ ਦੇ ਤੂੰ ਚਿੱਤ ਵੀ ਵਿਆਹ ਕਰ ਦੂੰਗੀ। ਹਾਂ, ਘਰੇ ਨਹੀਂ ਮੈਂ ਵੜਨ ਦਿੰਦਾ, ਤੈਨੂੰ ਬੇਸ਼ੱਕ ਕੱਢਦਾ ਬਾਹਰ, ਇਹ ਤੂੰ ਗੱਲ ਸੋਚ ਲਈ। ਹਾਂ, ਹਾਲ ਤਾਂ ਸਾਰਾ ਮੇਰੇ ਨਾਂ ਪਿਆ ਸਾਰਾ ਕੁਛ ਹੈ।
ਅੱਛਾ।
ਹਾਂ, ਮੈਂ ਤੈਨੂੰ ਦੱਸਾਂ ਗੱਲ, ਹਾਂ, ਮਾਰਦੀਆਂ ਗੱਲਾਂ ਵਿਆਹ ਵਿਆਹ ਹੈ, ਹੋਰ ਤੇਰੇ ਲੋ ਕੰਮੇ ਨਹੀਂ ਹੈਗਾ। ਤੀਏ ਦਿਨ ਚੱਕ ਕੇ ਕਹਿ ਤੂੰ ਮੈਂ ਮੁੰਡੇ ਦਾ ਵਿਆਹ ਕਰਦੀ ਆ, ਇਹ ਕਬੀਲਦਾਰ ਵਾਲੀ ਗੱਲ ਆ ਜਿਹੜੀ ਤੂੰ ਕਰਦੀ ਆ ਹੈ।
ਦੇਖ ਲੈ, ਕਹਿੰਦੇ ਤੈਨੂੰ ਭਾਵੇਂ ਦੀ ਘਰੋਂ ਕੱਢ ਦਿਆਂ, ਕੀ ਗੱਲ ਵੇ ਐ ਨਹੀਂ ਮੈਂ ਨਿਕਲਦੀ ਹੈਂ? ਸੋਨੂੰ ਤਾਂ ਐ ਐ ਵੀ ਇਹ ਘਰੋਂ ਨਿਕਲ ਜੇ ਸੀਬੋ, ਅਸੀਂ ਮਗਰੋਂ ਖੁੱਲ੍ਹਾ ਖੇਡਣਾ ਕਰ ਲਈਏ। ਸੋਨੂੰ ਤਾਂ ਹੋਰ ਕੋਈ ਸ਼ਰਮ ਨਹੀਂ ਰਹੀ। ਪਹਿਲੇ ਇਹੀ ਕੁਛ ਤੇਰੀ ਨੂੰਹ ਭਾਲਦੀ ਤੀ, ਐ ਨਹੀਂ ਮੈਂ ਜਾਂਦੀ। ਸੋਨੂੰ ਸਾਰਿਆਂ ਨੂੰ ਕੱਢ ਕੇ ਨਹੀਂ ਰੱਜਦੀ ਮੈਂ ਤਾਂ, ਇੰਨਾ ਕੁ ਮੇਰੇ 'ਚ ਦਮ ਹੈਗਾ।
ਨਹੀਂ ਆਹੀ ਕਰਤੂਤ ਆ ਤੇਰੀ, ਉਹ ਵੀ ਕਿਸੇ ਦੀ ਕੁੜੀ ਤੀ ਜਿਹੜੀ ਘਰੋਂ ਕੱਢੀ ਆ ਤੈਂ ਹੈ, ਹੁਣ ਬੈਠੀ ਆ ਚੌੜੀ ਹੋਈ। ਮੈਨੂੰ ਐਂ ਦੱਸ ਗੱਲਾਂ, ਘਰ ਦਾ ਨੂੰਹ ਧੀ ਨਾਲੇ ਸੋਹਣਾ ਲੱਗਦਾ। ਹਾਂ, ਮਾਰਦੀਆਂ ਗੱਲਾਂ ਤੂੰ ਦੱਸ ਕੱਲੀ।
ਅੱਛਾ, ਉਹਦਾ ਨੂੰਹ ਧੀ ਤੀ ਵੇ, ਮੈਨੂੰ ਕਹਿੰਦਾ ਤੂੰ ਘਰੋਂ ਵਗ ਜਾ, ਮੇਰਾ ਹਿੱਸਾ ਹੀ ਨਹੀਂ, ਮੈਂ ਕਿਸੇ ਦੀ ਧੀ ਨਹੀਂ ਹੈਗੀ ਹੈ? ਉਹਦੇ ਤੈਨੂੰ ਜ਼ਿਆਦੇ ਰਹਿਮ ਆਉਂਦਾ ਹੈਗਾ, ਵੱਡੀਆਂ ਮੇਰਾਂ ਵਾਲਾ। ਮੇਰੀ ਮੇਰ ਤਾਂ ਕੋਈ ਕਰਦਾ ਨਹੀਂ। ਜੇ ਕੋਈ ਮੇਰੀ ਮੇਰ ਕਰੇ, ਮੇਰੇ ਮਗਰ ਲੱਗੇ, ਇਹ ਘਰ ਗਾਹਾਂ ਦੁੱਗਣਾ ਵਸ ਜੇ। ਤੁਸੀਂ ਨੀ ਮੈਨੂੰ ਟਿਕਣ ਦਿੰਦੇ।
ਨਹੀਂ ਤੂੰ ਮੇਰ ਕਰਾਉਣ ਜੋਕਰੀ ਨਹੀਂ ਹੈਗੀ, ਤੂੰ ਤਾਂ ਬੈਠੀ ਬਿਠਾਈ ਭਾਲੇ ਮੰਜੇ ਤੇ, ਤੈਨੂੰ ਬੈਠੀ ਬਿਠਾਈ ਨੂੰ ਪੂਜੂਗੀ ਉਹ ਹੈ ਜੇ ਉਹਦੀ ਬਣ ਕੇ ਚੱਲੇ ਤੂੰ। ਤੂੰ ਤਾਂ ਦਰਿਆਤ ਕਰਦੀ ਆ ਉਹਦੇ ਨਾਲ, ਦਰਿਆਤ ਨਹੀਂ ਕਰਦੀ ਗੱਲ ਆ ਕੋਈ ਇਹ, ਉਹ ਵੀ ਕੁੜੀ ਆ ਕਿਸੇ ਦੀ ਉਹ ਹੈ, ਤੇਰੇ ਘਰੇ ਤੋਰਤੀ ਆਲੇ ਨੇ ਫੜ ਕੇ ਬਾਂਹ ਦੱਸ।
ਮੈਨੂੰ ਤਾਂ ਲੋੜ ਨਹੀਂ ਬਾਬਾ, ਤੂੰ ਹੀ ਆਪਣੀ ਪੂਜਾ ਕਰਾ ਲੈ ਜਿੰਨੀ ਕੁ ਕਰਾਉਣੀ ਐ, ਤੇਰੀ ਇਹ ਕਰ ਦੂਗਾ ਪੂਜਾ ਉਹ।
ਹਾਂ, ਕਰਾ ਲਾ ਪੂਜਾ ਨਾਲੇ ਹੋਰ।
ਹਾਂ, ਮੈਨੂੰ ਤਾਂ ਪੂਰਾ ਲੋੜ ਨਹੀਂ।
ਨਹੀਂ ਤੂੰ ਟਿਕ ਜਾ ਕਰ, ਜਾਣ ਦੇ, ਕਿਉਂ ਹੁਣ ਬੁੜੀ ਉਮਰੇ ਹੱਡ ਤੜਾਮੀਗੀ ਮੇਤੋਂ, ਲੋਕ ਕੀ ਕਹਿਣਗੇ ਮੈਨੂੰ ਵੀ ਕੁੱਟੀ ਉਹਨੇ, ਦੱਸ ਜਾਣ ਦੇ।
ਹਾਂ, ਤੂੰ ਹੱਡ ਤੋੜ ਕੇ ਤਾਂ ਦਿਖਾਈ, ਸਾਰਾ ਦਿਨ ਮੇਰੇ ਕੰਨੀਓ ਚੜਿਆ ਰਹਿਣਾ, ਕੋਈ ਗੱਲ ਨਹੀਂ ਕੋਈ ਬਾਤ ਨਹੀਂ।
ਹਾਂ ਆਹੋ ਕਹਿਣਗੇ ਮੈਂ ਤੈਨੂੰ ਥਾਂ ਦਾ।
ਐ ਹੱਡ ਤੋੜਨ ਨੂੰ ਕੋਈ ਮੈਂ ਕਾਨਾ ਨਹੀਂ ਹੈਗੀ, ਮੈਂ ਤੈਨੂੰ ਦੱਸਾਂ।
ਤੂੰ ਵਗ ਜਾ, ਵਗ ਜਾ, ਜਾਣ ਦੇ, ਕਿਉਂ ਤੂੰ ਲਹੂ ਪੀ ਲਿਆ ਮੇਰਾ, ਲਹੂ ਨਹੀਂ ਪੀ ਲਿਆ, ਹੁਣ ਤਾਂ ਬੱਸ ਕਰ ਜਾ।
ਹਾਂ, ਚਾਂਬਲ ਰਿਹਾ ਤੀਜੇ ਦਿਨ ਮੇਰੇ ਸਿਰ ਤੇ ਆ ਕੇ ਖੜ ਜਾਂਦਾ। ਮਈ ਬੁਰੀ ਲੱਗਦੇ ਸਾਰਿਆਂ ਨੂੰ। ਹਾਂ,
ਮੰਮੀ, ਤੂੰ ਚੰਗਾ ਨਹੀਂ ਕੀਤਾ ਮੰਗੇ ਨੂੰ ਸਰਪੰਚ ਦੇ ਘਰੇ ਭੇਜ ਕੇ।
ਨੀ ਚੁੱਪ ਕਰਕੇ ਬੈਠੀ ਰਹਿ, ਮੈਨੂੰ ਮੱਤਾਂ ਨਾ ਦੇ ਤੂੰ।
ਮੰਮੀ, ਆਹ ਦੇਖ ਲੈ, ਦੇਖੀ ਤੂੰ ਕਿਵੇਂ ਵੱਡੂ ਖਾਣ ਨੂੰ ਪੈ ਰਹੀ ਆ। ਘਰੇ ਮੇਰੀ ਸੱਸ ਨਹੀਂ ਸੁਣਦੀ, ਉਰੇ ਤੂੰ ਵੀ ਸੁਣਨੋਂ ਹਟ ਗਈ ਹੁਣ।
ਆਹੋ, ਮੈਂ ਕਾਹਨੂੰ ਨਹੀਂ ਸੁਣਦੀ ਤੇਰੀ? ਨਹੀਂ ਜੇ ਨਾ ਸੁਣਦੀ ਹੁੰਦੀ ਨਾ, ਇੱਥੇ ਤੱਕ ਗੱਲਾਂ ਨਹੀਂ ਜਾਂਦੀਆਂ ਸੀਗੀ।
ਨਾ ਹੁਣ ਕਿਹੜੇ ਝੰਡੇ ਚਲਾਤੇ ਤੈਨੇ ਸਰਪੰਚ ਦੇ ਘਰੇ ਭੇਜ ਕੇ ਮੰਗੇ ਨੂੰ?
ਨਹੀਂ ਚੁੱਪ ਕਰ ਜਾ, ਤੇਥੋਂ ਸੱਸ ਤਾਂ ਸਮਝਦੀ ਨਹੀਂ, ਮੇਰੇ ਨਾਲ ਜ਼ਬਾਨ ਲੜਾਉਂਦੀਆਂ। ਨਹੀਂ ਜੇ ਤੇਰੀ ਥਾਂ ਤੇ ਮੈਂ ਹੁੰਦੀ ਨਾ, ਤੇਰੀ ਸੱਸ ਨੂੰ ਸੂਈ ਦੇ ਨੱਕੇ ਵਿੱਚ ਦੀ ਕੱਢ ਕੇ ਰੱਖਦੀ।
ਨਾ ਹੁਣ ਕੱਢਦੇ, ਹੁਣ ਕਿਹੜਾ ਟਾਈਮ ਲੰਘ ਗਿਆ?
ਚੁੱਪ ਕਰਕੇ ਵਗ ਜਾ, ਰੈਵਟਾ ਮਰੂੰਗੀ, ਜਾਂ ਕੱਪੜਾ ਪ੍ਰੈਸ ਕਰ ਲੈ।
ਬਸ ਮੈਨੂੰ ਹੀ ਬੋਲਣ ਜੋਗੀ ਆ, ਕੁਝ ਕਰਨ ਜੋਗੀ ਤਾਂ ਹੈ ਨਹੀਂ।
ਨਹੀਂ ਵਗ ਜਾ, ਲੈ ਦੇਖ ਲੈ, ਇਹ ਚਾਮ ਚੜਕ ਜੀ ਇਹ ਵੀ ਬੋਲਦੇ ਆ ਮੇਰੇ ਮੂਹਰੇ। ਨਹੀਂ ਸਾਰਾ ਦਿਨ ਤਾਂ ਤੇਰੇ ਧੰਦਿਆਂ 'ਚ ਫਿਰਦੀ ਰਹਿੰਦੀ ਆ ਮੈਂ, ਸਿਆਪੇ 'ਚ ਸਾਰਾ ਦਿਨ ਹੈ ਖੜਦੇ ਨਹੀਂ ਚੰਦਰੀ ਬਿੰਗੜ ਜੀ।
ਚੰਗਾ, ਕੋਈ ਨਾ, ਕੋਈ ਨਾ ਸੁਣੋ ਮੇਰੀ।
ਹਲੇ ਮੈਨੂੰ ਕਹਿੰਦਾ ਚਾਂਬਲੀ ਹੋਈ, ਤੂੰ ਲੰਘ ਕੇ ਦਿਖਾਈ ਇੱਥੋਂ ਦੀ। ਹੈਂ, ਆ ਪਈਆਂ ਮੈਂ ਵੀ ਨਾਕਾ ਲਾਈ, ਮੈਨੂੰ ਕੌਣ ਜਾਣੂਗਾ ਜੇ ਤੇਰੀ ਉੱਨੀ ਇੱਕੀ ਮੈਂ ਕਰਕੇ ਨਾ ਛੱਡੀ।
ਮਸਤ ਰਿਹਾ ਸਾਡੇ ਨੂੰ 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 ਹੈ, ਮੇਰੀ ਕੋਈ ਕਦਰ ਹੀ ਨਹੀਂ ਹੈਗੀ ਘਰੇ, ਜਿਹਨੇ ਐਡਾ ਘਰ ਬੰਨ ਕੇ ਫੜਾਤਾ। ਜਮੀ ਸ਼ਰਮ ਲਾ ਰੱਖਿਆ ਨੇ, ਨੂੰਹ ਦੇ ਮਗਰੇ ਲੱਗਿਆ ਫਿਰਦਾ ਹੈਗਾ ਹੈ। ਮੇਰੀ ਇੱਕ ਵੀ ਨਹੀਂ ਸੁਣਦਾ, ਨਾ ਦੁੱਖ ਦੀ ਨਾ ਸੁੱਖ ਦੀ, ਨਾ ਕਦੇ ਆਉਣ ਦੀ ਨਾ ਜਾਣ ਦੀ। ਸਾਰਾ ਦਿਨ ਇਹੀ ਸਿਆਪਾ ਮੇਰੇ ਗਲ ਪਿਆ ਰਹਿੰਦਾ ਸਾਰਾ ਦਿਨ ਘਰ ਦਾ।
ਨੀ ਤੂੰ ਇਹੋ ਜਿਹੇ ਕੰਮਾਂ ਚੋਂ ਕਰੀ ਆ, ਜੀ ਤਾਂ ਮੇਰਾ ਐ ਕਰਦਾ ਖੁੰਡਾ ਮਾਰ ਕੇ ਸਿਰ ਪਾੜਦਾ, ਦੋ ਕਰਦਾ ਬਚਾਓ, ਇਹ ਤੂੰ ਗੱਲ ਸੋਚ ਲਈ। ਹਾਂ ਕਿੱਥੇ ਬਦੀਨ ਕਰ ਰੱਖਿਆ, ਬਦੀਨ ਨਹੀਂ ਕਰ ਰੱਖਿਆ ਮੈਂ। ਗੱਲਾਂ ਕੋਈ ਦੱਸ, ਸਾਰਾ ਦਿਨ ਭੌਂਕੀ ਜਾਂਦੀ ਆ ਕੁੱਤੇ ਵਾਂਗੂ, ਕਿਸੇ ਟਾਈਮ ਤਾਂ ਖੜ ਜੇ ਚੁੱਪ ਕਰਕੇ। ਲੋਕ ਕੀ ਕਹਿਣਗੇ ਵੀ ਸਾਰਾ ਦਿਨ ਇਹਨਾਂ ਦੇ ਘਰੇ ਕੰਜਰ ਕਲੇਸ਼ ਰਹਿੰਦਾ। ਕਿਸੇ ਟਾਈਮ ਤਾਂ ਸੁੱਖ ਦਾ ਸਾਹ ਲੈ ਲਿਆ ਕਰਨ ਦੇ ਮੈਨੂੰ ਹੁਣ ਕਿਸੇ ਦਿਨ ਨਾ।
ਲੈ ਆ ਤਾਂ ਗਈ ਭਾਬੀ ਦੇ ਪਿੰਡ। ਸੁੰਨ ਸਰਾਂ ਹੋ ਰਿਹਾ, ਦੁਪਹਿਰਾ ਹੋ ਰਿਹਾਗਾ, ਕਿਤੇ ਘਰੇ ਵੀ ਨਾ ਪਤਾ ਲੱਗ ਜੇ, ਫਿਰ ਬੇਬੇ ਦਾ ਪਤਾ ਗਾ ਕਲੇਸ਼ ਪਾ ਦੂ ਘਰੇ। ਚੱਲ ਹੁਣ ਆ ਗਈ ਤਾਂ ਭਾਬੀ ਨੂੰ ਮਿਲ ਕੇ ਜਾਊਂਗੀ। ਕਿੱਡੀ ਕੁ ਦੂਰ ਰਹਿ ਗਿਆ ਹੁਣ ਘਰ? ਚੱਲ।
ਕਹਿੰਦੇ ਬਦੀਨ ਕਰਦੀ ਐ, ਬਦੀਨ ਤਾਂ ਮੈਂ ਕਰ ਰੱਖਿਆ ਤੁਸੀਂ ਨੇ ਹੈ। ਹਰੇਕ ਗੱਲ ਦੇ ਵਿੱਚ ਫਸਦਾ ਹੈ। ਕੋਈ ਗੱਲ ਦਾ ਪਲਾਨ ਬਣਾ ਲਾ, ਕੰਜਰ ਸਾਰੀ ਤੇ ਪਾਣੀ ਫੇਰ ਦੂ, ਕੋਈ ਗੱਲ ਮੇਰੀ ਪੂਰੀ ਨਹੀਂ ਹੋਣ ਦਿੰਦਾ। ਜਿਵੇਂ ਕੱਲੀ ਹੁੰਦੀ ਅੱਜ ਨੂੰ ਸਾਰੇ ਕੰਮ ਪੂਰੇ ਕਰਕੇ ਧਰ ਦਿੰਦੀ, ਵਿਚਾਲੇ ਫਾਜੂ ਹਰੇਕ ਗੱਲ ਦੇ, ਜਿਵੇਂ ਝਾੜ 'ਚ ਬਿੱਲਾ ਫਸਿਆ ਹੁੰਦਾ ਹੈ। ਕੰਜਰ ਨਾ ਹੋਵੇ ਕਿਸੇ ਥਾਂ ਦਾ ਚੌਰਾ।
ਨਾ ਦੇਖ ਲੈ ਮੈਨੂੰ ਬਿੱਲਾ ਪਰਖਦੀ ਹੈ, ਨਾ ਤੂੰ ਘੱਟ ਆ ਮੀਡੇ ਨੂੰ, ਸਾਰਾ ਦਿਨ ਮੀਡੇ ਵਾਂਗੂ ਸਿੰਗ ਫਸਾਈ ਰੱਖਦੀ ਆ। ਕੱਲਾ ਵੀ ਦੱਸ ਤੇਰੀ ਹੈ, ਹੈਂ ਮੇਰਾ ਮੂੰਹ ਖਲਾਵੇਂਗੀ ਹੁਣ ਤੂੰ, ਬੱਸ ਕਰ ਆਇਆ ਦੇ ਟਕੀ ਰਹਿ ਤੂੰ। ਹਾਂ ਮੇਰੇ ਤੋਂ ਐਵੇਂ ਹੋਰ ਕੁਛ ਕਿਹਾ ਜਾਊ ਅੱਕੇ ਹੋਏ ਤੋਂ।
ਦੇਖ ਲੈ, ਕਹਿੰਦਾ ਮੈਥੋਂ ਕੁਛ ਹੋਰ ਕਹਾਵੇਂਗੀ ਵੀ ਕਹਿਣ ਨੂੰ ਕਸਰ ਰਹਿੰਦੀ ਐ, ਹੋਰ ਕਹਿ ਲੈ। ਤੈਂ ਬਥੇਰੀਆਂ ਕਰੀਆਂ ਨੇ ਮੇਰੇ ਨਾਲ, ਕੁੱਟ ਕੇ ਤੀਜੇ ਦਿਨ ਪਿੰਡ ਭੇਜ ਦਿੰਦਾ ਸੀ। ਉਹ ਤਾਂ ਮੇਰੇ ਚਾਚੇ ਤਾਏ ਤਕੜੇ ਤੇ ਨਾਲੇ ਮੇਰਾ ਬਾਪ ਆ ਜਿਹੜਾ ਤੇਰੇ ਹੱਡ ਤੋੜਦਾ ਸੀ, ਮੇਰੇ ਬਰੋਬਰ ਆ, ਤੈਨੂੰ ਦਿੰਦਾ ਸੀ ਐਨ ਪੂਰੀ ਅੱਗੇ ਇੱਕੀ ਨੂੰ ਇਕੱਤੀ, ਤੂੰ ਉੱਥੇ ਲੋਟ ਆਉਂਦਾ ਸੀਗਾ। ਤੈਂ ਮੇਰੇ ਨਾਲ ਕਸਰਾਂ ਛੱਡੀਆਂ ਨੇ। ਹਲੇ ਕਹਿੰਦਾ ਮੈਂ ਤਾਂ ਕੁਛ ਹੋਰ ਨਾ ਕਹਾ ਲਈ, ਹੋਰ ਕਹਦੇ ਜੇ ਕੁਛ ਰਹਿ ਗਿਆ। ਮੈਨੂੰ ਕਹਿਆ ਕਰ ਸਾਰਾ ਕੁਛ, ਉਹਨਾਂ ਤੋਂ ਤਾਂ ਤੈਨੂੰ ਡਰ ਲੱਗਦਾ ਕੁੜਮਣੀ ਤੋਂ, ਨਾਲੇ ਤੇਰੀ ਨੂੰਹ ਤੋਂ, ਉੱਥੇ ਤੂੰ ਬੋਲਦਾ ਨਹੀਂ। ਮੇਰੇ ਮੂਹਰੇ ਫਿਰ ਤੇਰੀ ਲਾਤਰ ਲਾਤਰ ਜ਼ਬਾਨ ਚੱਲਦੀ ਐ।
ਆਹੋ ਤੂੰ ਤੇਰੇ ਭਾਈਆਂ ਦੀ ਰੀਸ ਕਰ ਲੇਗੀ, ਮਾਰਦੀਆਂ ਗੱਲਾਂ ਹੈ। ਉਹ ਤਾਂ ਐਡੇ ਨਰਮ ਨੇ, ਗਊ ਦੇ ਜਾਏ ਨੇ, ਦੇਖ ਲਾ ਸਾਰੇ ਇਲਾਕੇ 'ਚ ਇੰਨੀ ਬਣੀ ਹੋਈ ਆ ਇਹਨਾਂ ਦੀ। ਇਹ ਤਾਂ ਤੂੰ ਹੀ ਫੁਕਰੀ ਆ, ਬਘਿਆੜੀ ਆ ਤੂੰ, ਦੱਸ ਬਘਿਆੜੀ ਨਾ ਹੋਵੇ ਕਿਸੇ ਥਾਂ ਦੀ।
ਲੈ ਆ ਬਾਈ ਨਹੀਂ ਜਾਂਦਾ ਭਾਬੀ ਦਾ ਭਾਈ?
ਹੈਂ, ਇਹ ਤਾਂ ਮੱਗਰ ਦੀ ਭੈਣ ਲੱਗਦੀ ਆ, ਇਹ ਕਿੱਧਰ ਆ? ਚੱਲ ਦੇਖਦਾ ਇਹਨੂੰ, ਪਹਿਲਾਂ ਘਰੀਂ ਛੱਡ ਕੇ ਆਵਾਂ।
ਮੈਨੂੰ ਤਾਂ ਉਹੀ ਲੱਗਦਾ। ਚੱਲ ਖੜੀ ਜਾਂਦੀ ਆ।
ਖੜੇ ਗਈ ਦੇਖ ਕੇ ਵੀ। ਤੂੰ ਬਈ ਕਿੱਧਰ ਆ?
ਬਾਈ ਮੈਂ ਤਾਂ ਭਾਬੀ ਨੂੰ ਮਿਲਣ ਆਈ ਆ।
ਚੱਲ ਫਿਰ ਆ ਜਾ, ਤੈਨੂੰ ਛੱਡ ਕੇ ਆਵਾਂ ਘਰੇ।
ਕਿੱਥੇ ਬਾਈ? ਮੈਂ ਤਾਂ ਭਾਬੀ ਨੂੰ ਮਿਲਣਾ ਗਾ ਹਜੇ।
ਉਹ ਉੱਥੇ ਹੀ ਲੈ ਚੱਲਦਾ ਤੈਨੂੰ ਘਰੇ, ਆ ਜਾ। ਤੂੰ ਕੱਲੀਏ ਤੁਰ ਪਈ ਭਲਾ।
ਬਾਈ ਮੈਂ ਤਾਂ ਘਰੇ ਬਹਾਨਾ ਲਾ ਕੇ ਆਈ ਆ ਵੀ ਮੈਂ ਕਾਲਜ ਜਾਨੀ ਆ।
ਚੱਲ ਕੋਈ ਨਾ, ਆ ਜਾ ਹੁਣ ਫਿਰ।
ਭਾਬੀ, ਭਾਬੀ, ਭਾਬੀ,
ਨਿਸ਼ੂ, ਨਿਸ਼ੂ, ਤੂੰ ਇੱਥੇ ਕਿਵੇਂ?
ਭਾਬੀ ਮੇਰਾ ਤਾਂ ਘਰੇ ਜੀਣ ਲੱਗਦਾ ਸੀ ਤੁਹਾਡੇ ਬਿਨਾਂ, ਮੈਂ ਤਾਂ ਤਾਂ ਆ ਗਈ ਤੁਹਾਨੂੰ ਮਿਲਣ।
ਪਰ ਤੂੰ ਕੱਲੀ ਆਈ ਆ?
ਹਾਂ ਭਾਬੀ, ਮੈਂ ਤਾਂ ਘਰੇ ਵੀ ਬਹਾਨਾ ਲਾ ਕੇ ਆਈ ਆ ਵੀ ਮੈਂ ਕਾਲਜ ਜਾਨੀ ਆ।
ਚੱਲ ਚੰਗਾ, ਮੈਂ ਮੰਜਾ ਡਾਨੀ ਆ, ਬੈਠ ਪਹਿਲਾਂ ਤੂੰ।
ਹੈਂ ਨਾ ਕੁੜੇ, ਤੂੰ ਕਿਹਦੇ ਨਾਲ ਆਈ ਆ?
ਮਾਸੀ ਜੀ ਮੈਂ ਤਾਂ ਕੱਲੀ ਉਹ ਆ ਗਈ, ਮੇਰਾ ਨਾ ਜੀ ਨਹੀਂ ਲੱਗਦਾ ਸੀ ਭਾਬੀ ਬਿਨਾਂ।
ਨੀ ਬੌਲੀਏ, ਕੱਲੀ ਕਾਤੋਂ ਆ ਗਈ ਪੁੱਤ? ਨਾਲੇ ਤੇਰੀ ਮਾਂ ਤਾਂ ਸਾਡਾ ਪਹਿਲੇ ਨਹੀਂ ਪੈਂਡਾ ਛੱਡਦੀ, ਜੇ ਰਾਹ 'ਚ ਕੋਈ ਹੀਮ ਖੀਮ ਹੋ ਜਾਂਦੀ ਪਹਿਲਾਂ ਕਿਹਦੀ ਮਾਂ ਨੂੰ ਮਾਸੀ ਕਹਿੰਦੇ? ਪਤਾ ਨਹੀਂ ਕਿ ਤੇਰੀ ਮਾਂ ਭਰਿੰਡਾ ਖਾਂਦੀ ਹੈਗੀ।
ਨੀ ਮਾਸੀ ਪੁੱਛੀ ਨਾ, ਮੇਰੀ ਮਾਂ ਤਾਂ ਘਰੇ ਵੀ ਆਹੀ ਕੁੱਤਖਾਨਾ ਕਰਦੀ ਆ।
ਨਹੀਂ ਮੈਂ ਬੱਸ ਕਰ, ਬੈਠ ਤਾਂ ਜਾਂਦੇ ਕੁੜੀ ਨੂੰ ਪਹਿਲਾਂ।
ਨੀ ਧੀਏ, ਤੁਸੀਂ ਘਰੇ ਤਿੰਨ ਚਾਰ ਜੀ ਹੋਗੇ ਹੈ, ਮਾਰ ਮਾਰ ਕੇ ਨਾ ਉਹਦੇ ਟੋੜੇ ਮੋਗਾ ਖੋਲੋ ਸੱਚ।
ਚੱਲ ਐਂ ਦੱਸ, ਘਰੇ ਸਾਰੇ ਠੀਕ ਨੇ?
ਹਾਂ ਭਾਬੀ ਸਾਰੇ ਠੀਕ ਨੇ। ਭਾਬੀ ਮੈਂ ਤੈਨੂੰ ਕੋਈ ਗੱਲ ਕਹਿੰਦੀ ਸੀ, ਤੂੰ ਮੇਰੇ ਨਾਲ ਨਾਲ ਹੀ ਚੱਲ, ਮੰਮੀ ਨਾ ਵੀਰੇ ਦਾ ਵਿਆਹ ਕਰਨ ਨੂੰ ਲੱਭੀ ਜਾਂਦੀ ਆ ਕੁੜੀ।
ਨੀ ਲੱਭੀ ਜਾਣ ਦੇ, ਭਾਵੇਂ ਤਿੰਨ ਚਾਰ ਲੱਭ ਲੇ। ਨਾਲੇ ਮੈਂ ਕਹੇ ਤਾਂ ਮੇਰੀ ਕੁੜੀ ਨੂੰ ਨਹੀਂ ਮੈਂ ਤੋਰਦੀ ਹੈਗੀ ਉੱਥੇ, ਉਹ ਡੈਣ ਦੇ ਪੱਲੇ ਥੋੜੀ ਪਾਉਣੀ ਆ ਮੈਂ ਆਪਦੀ ਕੁੜੀ ਨੂੰ। ਬੇ ਮੰਗੇ, ਤੂੰ ਸਰਪੰਚ ਦੇ ਗਿਆ ਤੇ ਕੀ ਕਹਿੰਦਾ?
ਉਹ ਜਾਨਾ ਮੰਮੀ, ਮਾੜਾ ਜਿਹਾ ਕੁੜੀ ਕਰਕੇ ਖੜ ਗਿਆ ਸੀ ਮੈਂ ਤਾਂ।
ਨਾ ਮਾਸੀ ਇਹਦੇ ਵਿੱਚ ਸਾਡਾ ਕੀ ਕਸੂਰ ਆ, ਮੇਰੀ ਤਾਂ ਮੇਰੀ ਭਾਬੀ ਨਾਲ ਇੰਨੀ ਬਣਦੀ ਹੈਗੀ, ਸਾਰੀ ਗੱਲ ਮੇਰੀ ਮਾਂ ਦੀ ਆ, ਸਾਰਾ ਹੀ ਨੁਕਸ ਉਹਦੇ 'ਚ ਹੈਗਾ। ਤੁਸੀਂ ਹਜੇ ਨਾ ਤੋਰਨ ਦੀਆਂ ਗੱਲਾਂ ਕਰਦੇ ਹੋ।
ਨਹੀਂ ਹੋਰ ਕੀ ਕਰੀਏ ਪੁੱਤ, ਤੇਰੀ ਮਾਂ ਏ ਚਿੰਦਰੀ ਆ, ਐ ਨਹੀਂ ਸੋਚਦੀ ਹੈਗੀ ਵੀ ਮੇਰੇ ਪੁੱਤ ਦਾ ਘਰ ਪੱਟਿਆ ਜਾਊਗਾ। ਹਟਦੀ ਨਹੀਂ ਹੈਗੀ, ਆਪਦੀ ਹਿੰਡ ਨੂੰ ਪਿੱਛਾ ਨਹੀਂ ਦਿੰਦੀ ਹੈਗੀ ਉਹ।
ਨਾ ਮਾਸੀ ਉਹ ਕਿੱਥੇ ਸੁਧਰਦੀ ਆ, ਉਹ ਤਾਂ ਸਾਰਾ ਦਿਨ ਘਰੇ ਕਿਚ ਕਿਚ ਕਰੀ ਜਾਂਦੀ ਰਹਿੰਦੀ ਆ, ਤੇ ਹਜੇ ਮੈਨੂੰ ਕਹਿੰਦੀ ਆ, ਤੂੰ ਤਾਂ ਭਾਬੀ ਦੀ ਚਮਚੀ ਆ।
ਨੀ ਨਿਸ਼ੂ, ਤੂੰ ਕੱਲੀ ਕਾਹਨੂੰ ਆਈ ਆ? ਕਿਸੇ ਨੂੰ ਨਾਲ ਲੈ ਕੇ ਆਉਣਾ ਸੀ ਤਾਂ ਤੂੰ।
ਭਾਬੀ ਮੈਂ ਦੱਸ ਕਿਹਨੂੰ ਲਿਆਉਂਦੀ ਨਾਲ?
ਦੇਖ ਲਾ ਮੰਜੇ ਦੀ ਕਿਵੇਂ ਰੇਲ ਬਣਾ ਰੱਖੀ ਆ, ਕਿਤੇ ਉਧਰਲੇ ਪਾਸੇ ਕਿਤੇ ਉਧਰਲੇ ਪਾਸੇ, ਹੋਰ ਤੈਨੂੰ ਕੰਮ ਨਹੀਂ ਹੈਗਾ ਹੈ? ਇੱਕ ਪਾਸੇ ਪਈ ਰਹਿ ਸੋਬਤੀ ਤੂੰ, ਦੱਸ ਮੰਜਾ ਤੋੜੇਂਗੀ ਹੈ? ਬੁਣਦੇ ਤਾਂ ਪਹਿਲੀ ਨਹੀਂ ਹੈਗੇ। ਓਏ ਮਨਾ ਕਿਤੇ ਹੋਰ ਇਹਨਾਂ ਪੰਗਾ ਛਿੜ ਜੇ। ਕਰਦੀ ਦੀ ਕਹਿੰਦੀ ਮੱਘਰ ਦਾ ਵਿਆਹ ਕਰੂੰਗੀ, ਮੱਘਰ ਦਾ ਵਿਆਹ ਕਰੂੰ ਮੈਂ, ਹੈ ਹੋਰ ਇਹਨਾਂ ਨਵੀਂ ਵਟੀਰ ਬੀਜ ਦੇ ਕੋਈ। ਲੈ ਐਂ ਕਰਦੇ ਆ, ਮੱਘਰ ਦੇ ਸਹੁਰੀ ਜਾ ਕੇ ਆਉਂਦੇ ਆ, ਕੁੜੀ ਨੂੰ ਲਿਆਉਂਦੇ ਆ ਜਾ ਕੇ, ਹੈਂ ਦੇਖੀ ਜਾਊਗੀ। ਉਹ ਘਰੇ ਆਈ ਤਾਂ ਹੀ ਦਵਲਦੀ ਉਹਨੂੰ ਇਹ, ਹੈਂ ਦੇਖਾਂ ਕਿਵੇਂ ਦਵਲ ਦੂਗੀ, ਫਿਰ ਇੱਕ ਪਾਸੇ ਗੱਲ ਹੋ ਜਾਊਗੀ, ਦੇਖੀ ਜਾਊਗੀ। ਲੈ ਚੱਲ ਜਾ ਕੇ ਆਉਣਾ ਮੈਂ ਉਧਰ, ਪਾਣੀ ਦੇ ਘੁੱਟ ਪੀ ਲਾ ਮੜੀ ਜੀ, ਹਟ ਜਾ।
ਹੁਣ ਆ ਕਿੱਧਰ ਨੂੰ ਤੁਰ ਪਿਆ? ਦੇਖ ਲੈ, ਪਹਿਲਾਂ ਤਾਂ ਕੁੜੀ ਲੰਘ ਗਈ ਟੌਰ ਸ਼ਕੀਨੀਆਂ ਲਾ ਕੇ, ਉਹ ਤੁਰ ਗਈ ਕਿਧਰੇ ਹੈ, ਹੁਣ ਤੂੰ ਤੁਰ ਪਿਆ ਮਗਰੇ ਟੌਰ ਚੱਕ ਲਈ ਤੈਂ। ਮੈਨੂੰ ਆ ਦੱਸ ਕਿੱਧਰ ਨੂੰ ਜਾਣਾ ਹੁਣ?
ਨਹੀਂ ਮੈਂ ਮੰਡੀ ਜਾ ਕੇ ਆਉਣਾ ਮਾੜਾ ਜਿਹਾ, ਸੌ ਕੰਮ ਹੁੰਦਾ, ਤੈਂ ਕੀ ਲੈਣਾ? ਤੂੰ ਮੂਹਰੇ ਟੋਕ ਲਿਆ ਕਰ, ਦੱਸ ਗੱਲ ਲੱਗੂ ਇਹ।
ਲੈ ਦੇਖ ਲੈ, ਮੈਂ ਟੋਕਾ ਨਾ ਹੈ, ਜਿਹੜੀਆਂ ਖੋਲੇ ਬੰਨੇ ਨੇ ਖੁਰਲੀ ਤੇ, ਇਹਨਾਂ ਨੂੰ ਕੱਖ ਕੰਡਾ ਕੌਣ ਪਾਊਗਾ? ਟਾਈਮ ਹੋ ਰਿਹਾ ਕੱਖਾਂ ਦਾ।
ਨਾ ਮੈਨੂੰ ਐਂ ਦੱਸ, ਅੱਗੇ ਤਾਂ ਤੂੰ ਹੀ ਟੋਬੇ ਚੱਲ ਜਾਨੀ ਆ, ਮੈਨੂੰ ਸਾਰਾ ਫਿਕਰ ਆ, ਮੈਂ ਸਾਰਾ ਇੰਤਜ਼ਾਮ ਕਰਤਾ ਇਹਨਾਂ ਦਾ। ਨਾਲੇ ਤੇਰੇ ਵਰਗੀ ਤੀਵੀਂ ਦਾ ਕੀ ਪਤਾ ਚਿੱਟੀ ਚੁੰਨੀ ਲੈ ਕੇ ਕਦ ਚੜ ਜੇ ਕਿਧਰੇ ਹੈ। ਐਂ ਦੱਸ ਪਹਿਲਾਂ ਮੈਨੂੰ, ਮਾਰਦੀਆਂ ਗੱਲਾਂ ਤੂੰ।
ਵੇ ਚੌਰਿਆ, ਤੂੰ ਕਿਹੜਾ ਗੁਲਾਬੀ ਪੱਗ ਬੰਨ੍ਹਦਾ? ਤੂੰ ਵੀ ਲੀਲੀਆਂ ਤੇਲੀਆਂ ਬੰਨੀ ਫਿਰਦਾ ਹੈ। ਸ਼ਰਮ ਮੰਨ ਕੋ ਸ਼ਰਮ, ਮੇਰੀਆਂ ਚਿੱਟੀਆਂ ਚੁੰਨੀਆਂ ਪਰਖਦਾ ਤੂੰ। ਮੈਂ ਤਾਂ ਚਿੱਟੀ ਚੁੰਨੀ ਤਾਂ ਕਰਕੇ ਲੈਨੀ ਆ, ਮੈਂ ਕਿਹੜਾ ਤੈਨੂੰ ਜਿਉਂਦਾ ਸਮਝਦੀ ਆ? ਜਾਂ ਤੂੰ ਮੇਰੇ ਨਾਲ ਕੋਈ ਦੁੱਖ ਸੁੱਖ ਹੀ ਨਹੀਂ ਕਰਦਾ ਹੈ। ਮੈਨੂੰ ਰੰਗ ਬਰੰਗੇ ਚੁੰਨੀਆਂ ਲੈਣ ਦੀ ਲੋੜ ਕੀ ਪਈ ਐ? ਮੈਂ ਤਾਂ ਚਿੱਟੀਆਂ ਹੀ ਲਊਂ।
ਨਾ ਘਰੇ ਕੰਮ ਕਰਨ ਵਾਰੀ ਤਾਂ ਤੇਰਾ ਗੋਡਾ ਲੱਗ ਜਾਣਾ ਦੁਖਣਾ ਹੈ। ਮੈਨੂੰ ਐਂ ਦੱਸ, ਜੇ ਜਾਣਾ ਹੋਵੇ ਬਾਹਰ ਕਿਤੇ ਵਿਆਹ ਸ਼ਾਦੀ 'ਚ, ਐ ਮੂਹਰੇ ਹੋਊ ਅਗਲੇ ਦੇ ਜਾ ਕੇ ਦੇਖ ਲਈ।
ਵੇ ਮੈਨੂੰ ਤਾਂ ਲੋਕ ਬੁਲਾਉਂਦੇ ਨੇ, ਮੈਂ ਤਾਂ ਜਾਂਦੀ ਆ ਮਾਨ ਆਦਰ ਨਾਲ ਅਗਲੇ ਦੇ। ਹੈਂ, ਸੋਡੀਆਂ ਕਰਤੂਤਾਂ ਮਾੜੀਆਂ ਨੇ ਤਾਂ ਤਾਂ ਤੁਹਾਨੂੰ ਲੋਕ ਬੁਲਾਉਣੋਂ ਹਟ ਗਏ, ਕੋਈ ਸਿਆਣਦਾ ਨਹੀਂ।
ਨਹੀਂ ਮੈਂ ਜਾਣਦਾ ਤੈਨੂੰ ਵੀ ਤੈਨੂੰ ਕੌਣ ਬੁਲਾਉਂਦਾ ਕੌਣ ਨਹੀਂ ਬੁਲਾਉਂਦਾ ਹੈ। ਤੂੰ ਤਾਂ ਅਗਲੇ ਸਰਪੰਚ ਨਹੀਂ ਬਣ ਜਨੇ ਜਾ ਕੇ ਉੱਥੇ ਖਾਨੀਆਂ ਧੌਣ ਪੱਕਾ ਜਾ ਕੇ ਹੈ। ਆਉਂਦੀ ਹੋਈ ਲਫਾਫਾ ਭਰ ਲਿਓ ਲੱਡੂਆਂ ਦਾ, ਕਹਿੰਦੀ ਜਵਾਕ ਖਾਣਗੇ ਸਾਡੇ, ਹੋਰ ਅਗਲਾ ਕੀ ਕਰੇ।
ਵੇ ਤੂੰ ਜਾਣਦੇ ਜਾਣਦੇ, ਮੈਂ ਜਾਣਦੀ ਆ ਤੈਨੂੰ। ਹੈਂ, ਮੈਨੂੰ ਐ ਦੱਸ, ਮੱਗਰ ਦੇ ਵਿਆਹ 'ਚ ਤੇਰੇ ਕਿਹੜਾ ਵੜਿਆ ਸੀਗਾ? ਕੋਈ ਤੇਰੇ ਜੀ ਨਹੀਂ ਆਇਆ, ਆਪੇ ਕੱਲਾ ਕੜਾਈਆਂ ਮਾਂਜਦਾ ਫਿਰਦਾ ਸੀਗਾ। ਤੇਰੀ ਕਰਤੂਤ ਨੂੰ ਮੈਂ ਜਾਣਦੀ ਆ ਸਾਰਾ, ਤੂੰ ਟਕਿਆ ਰਹਿ, ਚੁੱਪ ਕਰ ਜਾ।
ਨਾ ਭਾਬੀ, ਜੇ ਮੈਂ ਕਿਸੇ ਨੂੰ ਦੱਸਦੀ ਨਾ ਤਾਂ ਮੇਰੇ ਨਾਲ ਤੁਰਨਾ ਤੀ ਕਿਸੇ ਨੇ, ਨਾ ਮੈਨੂੰ ਆਉਣ ਦੇਣਾ ਸੀਗਾ।
ਲੈ ਪ੍ਰਾਹੁਣਾ ਫਿਰ ਕੀ ਕਹਿੰਦਾ ਬਾਈ ਉਹ?
ਉਹਨੇ ਕੀ ਕਹਿਣਾ ਬਾਈ, ਉਹ ਤਾਂ ਦੋਨੇ ਪਾਸੇ ਦਾ ਹੀ ਆ, ਐ ਨਹੀਂ ਪਤਾ ਮਾਂ ਦੇ ਪਿੱਛੇ ਲੱਗ ਜੇ।
ਅੱਛਾ, ਉਹ ਮੇਰੀ ਸੌਕਣ ਲਿਆਉਣ ਦੀ ਤਿਆਰੀਆਂ 'ਚ ਨੇ। ਕੋਈ ਨਾ, ਮੈਂ ਵੀ ਦੇਖਦੀ ਆ।
ਹੈ ਦੇਖ ਕੰਜਰੀ, ਹਜੇ ਮੈਨੂੰ ਕਹਿੰਦੇ ਨੇ ਤੂੰ ਬੋਲਦੀ ਹੈਗੀ, ਉਹ ਤਾਂ ਸਾਰੇ ਪਾਸੇ ਐਂ ਕਹਿੰਦੇ ਆ, ਮੇਰੀ ਰਾਜ ਚੱਲੇ। ਬਹੁਤ ਬੈਦਲ ਆ ਤੁਹਾਡੀ ਬੁੜੀ।
ਤੇਰਾ ਬਾਪੂ ਵੀ ਹੈ ਨਹੀਂ ਬਾਈ ਕੰਮ ਦਾ, ਸਾਰੀ ਉਮਰ ਉਹਦੀ ਲਲਕਾਰੇ ਮਾਰਦਿਆਂ ਦੀ ਇਹ ਲੰਘ ਗਈ, ਇੱਕ ਬੁੜੀ ਨਹੀਂ ਉਹ ਤੋਂ ਲੋਟ ਆਈ।
ਹੈ ਕੁੜੇ, ਸੱਚੀ ਫਿਰ ਉਹਦਾ ਵਿਆਹ ਕਰਨਗੇ ਦੂਜਾ?
ਪਤਾ ਨਹੀਂ ਭਾਬੀ ਮੈਨੂੰ ਤਾਂ।
ਨੀ ਚੁੱਪ ਕਰਕੇ ਬਹਿ ਜਾ, ਕਿਧਰੇ ਰਾਂਝੇ ਬਿਨਾਂ ਤੇਰੀਆਂ ਬਾਹਾਂ ਆਕੜੀਆਂ। ਨੀ ਡੱਡੂ ਵਰਗਾ ਉਹ ਸਾਲ ਮਾਰ ਕੇ ਇੱਧਰ ਬੈਠ ਗਿਆ, ਸਾਲ ਮਾਰ ਕੇ ਇੱਧਰ ਬੈਠ ਗਿਆ, ਮਾਰਦੀ ਆ ਗੱਲਾਂ।
ਭਾਬੀ, ਐਦੂ ਪਹਿਲਾਂ ਬੇਬੇ ਕੋਈ ਚੰਦ ਚਾੜ ਦੇ, ਤੂੰ ਮੇਰੇ ਨਾਲ ਚੱਲ ਪਿੰਡ।
ਕੁੜੀਏ ਕਿਤੇ ਨਹੀਂ ਜਾਣਾ, ਜੇ ਹੱਲੀ ਆ ਨਾ ਗਿੱਟੇ ਤੋੜ ਦੂੰ, ਕਦੇ ਮਰ ਜਾ ਚਿੜੀਏ ਕਦੇ ਜਿਉ ਜਾ ਚਿੜੀਏ।
ਮਾਸੀ ਮਾਸੀ ਬਣ ਕੇ ਦੇਖੀ, ਮੇਰੇ ਕਰਕੇ ਤੋਰ ਦੇ ਭਾਬੀ ਨੂੰ।
ਕਿਵੇਂ ਕਰਨਾ ਫਿਰ ਮੰਮੀ, ਦੇਖ ਲੈ ਕੁੜੀ ਆਈ ਆ।
ਬੇ ਚੁੱਪ ਕਰਕੇ ਬਹਿ ਜਾ, ਤੂੰ ਗਾਹਾਂ ਮੈਂਬਰਾਂ ਗਾ, ਮੈਂ ਤਾਂ ਨਿਮੇੜਨਾ ਭਾਈ, ਮੇਰੀ ਤਾਂ ਪੱਥਰ ਤੇ ਲਖੀਰ ਆ ਬਸ।
ਉਹ ਮਗਰਾ, ਓਏ ਐਂ ਕਰੀ ਭਈ ਆ ਮਾਲ ਨੂੰ ਕੱਖ ਕੰਡਾ ਪਾ ਦੀ।
ਹਾਂ ਬਾਪੂ।
ਆ ਤੇਰੀ ਬੇਬੇ ਤਾਂ ਧਰਤੀ ਤੇ ਬੋਝ ਆ ਇਹ ਹੈ, ਆਥਣੇ ਗੜਬੀ ਤਾਂ ਦੁੱਧ ਦੀ ਭਰ ਲਾਂਦੀ ਆ, ਕਿਸੇ ਨੂੰ ਬਚੇ ਨਾ ਬਚੇ, ਇਹੋ ਜਿਹੇ ਕੰਮ ਕਰਦੀ ਆ, ਦੇਖ ਲੈ।
ਗੜਬੀ ਨਾ ਕਿਤੇ ਮੈਂ ਪਤੀਲਾ ਭਰ ਕੇ ਪੀਣੇ ਦੁੱਧ ਦਾ। ਹੈਂ, ਰੋਜ਼ ਤਾਂ ਤੇਰਾ ਬਾਪ ਕੱਟਾ ਖੁੱਲ ਕੇ ਚੁੱਗ ਜਾਂਦਾ ਹੈਗਾ, ਤੜਕੇ ਨੂੰ ਚਾਹ ਨੂੰ ਦੁੱਧ ਨਹੀਂ ਬਚਦਾ ਹੈਗਾ। ਹਲੇ ਕਹਿੰਦਾ ਤੇਰੀ ਮਾਂ ਗੜਬੀ ਭਰ ਕੇ ਪੀਂਦੀ ਐ, ਸ਼ਰਮ ਨਹੀਂ ਆਉਂਦੀ।
ਨੀ ਕੱਟਾ ਦਾ ਇੱਕ ਦਿਨ ਖੁੱਲ ਜੂਗਾ, ਦੋ ਦਿਨ ਖੁੱਲ ਜੂਗਾ। ਮੈਂ ਜਾਣਦਾ ਤੇਰੀਆਂ ਬੈਬਤਾਂ ਨੂੰ, ਤੂੰ ਜਾਣ ਕੇ ਤੂੰ ਹੀ ਪੰਗੇ ਛੇੜਦੀਆਂ ਸਾਰੇ। ਤੇਰੇ ਤਾਂ ਦੋ ਮੋਰਾਂ ਚ ਪੈਣ ਫੇਰ ਠੀਕ ਰਹਿਣੀ ਤੂੰ, ਮੈਂ ਤੈਨੂੰ ਦੱਸਾਂ ਗੱਲਾਂ।
ਵੇ ਤੂੰ ਡਾਂਗ ਮਾਰ, ਹੈਂ, ਜੇ ਮੈਂ ਮਾੜੀ ਆ ਤਾਂ ਹੀ ਤੂੰ ਤੀਜੇ ਦਿਨ ਮੈਨੂੰ ਡਾਂਗ ਚੱਕ ਲੈਣਾ। ਕਿਸੇ ਤਕੜੇ ਨਾਲ ਲਾ ਮੱਥਾ, ਹੈਂ, ਤੇਰੇ ਨਾਸਾਂ ਨਾ ਫੇਰ ਦੇ, ਤੀਜੇ ਦਿਨ ਮੇਰੇ ਸਿਰ ਤੇ ਚੜਨ ਜਾਣਦਾ ਤੂੰ।
ਨਾ ਕਿਹੜੇ ਪਾਸੋਂ ਮਾੜੀਆਂ ਤੂੰ ਹੈ?
ਰਿੱਛ ਵਰਗੀ ਪਈਆਂ, ਹਲੇ ਕਹਿੰਦੀ ਮੈਂ ਮਾੜੀ ਆ। ਦੇਖ ਲੈ, ਬੋਲਣ ਚ ਤਾਂ ਤੂੰ ਜੀਭ ਨੂੰ ਵੱਟ ਨਹੀਂ ਪੈਣ ਦਿੰਦੀ, ਹਲੇ ਮਾੜੀ ਕਿੱਥੋਂ ਹੋ ਗਈ?
ਓ ਬਾਪੂ, ਉਹ ਤਾਂ ਜਿਹੇ ਜੀ ਹੈਗੀ ਆ ਹੈਗੀ ਆ, ਤੂੰ ਲੰਘ ਜਾ ਮੇਰੇ, ਕਾਹਤੋਂ ਪੰਗੇ ਲਈ ਜਾਨਾ?
ਉਹ ਚੰਗਾ ਭਾਈ, ਮੈਂ ਤਾਂ ਜਾਨਾ ਫਿਰ, ਤੂੰ ਐ ਕਰੀ ਪਾ ਦੀ ਡੰਗਰਾਂ ਨੂੰ ਕੱਖ ਕੰਡਾ ਹੈ, ਤੇਰੀ ਨਿਸ਼ਾ ਮਾੜਾ ਮੋਟਾ ਘਰੇ ਖੜ ਜੀ, ਉਹ ਨਹੀਂ ਘਰੇ ਖੜਦੀ ਹੈਗੀ, ਉਹਦਾ ਕੋਈ ਪਤਾ ਨਹੀਂ ਕਦ ਟਿੱਬ ਜੇ ਉਹ। ਹਾਂ ਆਹੋ ਠੀਕ ਆ।
ਕੋਈ ਨਹੀਂ, ਮੈਂ ਪਾ ਦੂੰ ਆਪੇ।
ਦੇਖ ਨਿਸ਼ੂ, ਜਾਣ ਨੂੰ ਤਾਂ ਮੈਂ ਵਗ ਜਾ, ਪਰ ਬੇਬੇ ਨਹੀਂ ਹਟਦੀ, ਉਹ ਤਾਂ ਫੇਰ ਉਹੀ ਕੁੱਤ ਕਲੇਸ਼ ਹੈ।
ਆਹੋ ਠੀਕ ਆ, ਚੌੜੀ ਹੋ ਕੇ ਕਹਿੰਦੀ ਆ ਆਉਂਦੇ ਨੇ ਮੇਰੇ ਮੁੰਡੇ ਨੂੰ ਰਿਸ਼ਤੇ। ਨਹੀਂ ਪਹਿਲਾਂ ਮਸਾਂ ਰੋ ਪਿੱਟ ਕੇ ਰਿਸ਼ਤਾ ਹੋਇਆ ਸੀ, ਫਸ ਗਿਆ ਮੇਰੀ ਚਿੰਦਰੀ ਧੀ ਉੱਥੇ।
ਦੇਖ ਲੈ ਮੰਮੀ, ਵਿਚੋਲੇ ਵਿਆਹ ਤੱਕੇ ਹੁੰਦੇ ਨੇ, ਬਾਅਦ ਚ ਤਾਂ ਆ ਕੇ ਵੀ ਨਹੀਂ ਖੜਦੇ। ਚੱਲ ਤੁਸੀਂ ਦੇਖ ਲਓ ਕਿਵੇਂ ਕਰਨਾ, ਮੈਂ ਮਾੜਾ ਜਿਹਾ ਮੂਡ ਜਿਹਾ ਬਣਾਇਆ ਵਾਂ।
ਲੈ ਦੇਖ ਲੈ ਰੁੜ ਜਾਣੇ ਨੂੰ, ਇਹਨੂੰ ਮੂੜਦੀ ਹੋ ਰਹੀ ਆ, ਕੁੜੀ ਦੀ ਜ਼ਿੰਦਗੀ ਖਰਾਬ ਹੋਣ ਲੱਗ ਰਹੀ, ਜਮੀ ਨਹੀਂ ਸ਼ਰਮ ਆਉਂਦਾ ਰੁੜ ਜਾਣਾ।
ਨਾ ਮੈਂ ਕਰਿਆ ਕੁੜੀ ਦਾ ਘਰ ਖਰਾਬ? ਉਹ ਤਾਂ ਬਥੇਰਾ ਕੰਬਲਾਂ ਨਾਲ ਮਿਲਣੀਆਂ ਕਰਦੀ ਸੀ, ਕੁੜਮਣੀ ਨਾਲ ਜੱਫੀਆਂ ਪਾ ਪਾ ਖੜਦੀ ਸੀ।
ਬੇ ਮੈਨੂੰ ਕਿਹੜਾ ਪਤਾ ਤੀ, ਜੇ ਮੈਨੂੰ ਪਤਾ ਹੁੰਦਾ ਨਾ ਮੈਂ ਤਾਂ ਉਹੀ ਕੰਬਣ ਵਾਲਾ ਗਲ ਘੁੱਟ ਦਿੰਦੀ, ਪਰ ਆਹ ਸਪੀਕਰ ਤਾਂ ਬੰਦ ਹੁੰਦਾ ਉਹਦਾ ਲੰਗੜੀ ਜੀ ਦਾ। ਨਹੀਂ ਮੇਰੀ ਗੱਲ ਸੁਣ, ਉਰੇ ਸਾਹ ਬੰਦ ਹੋਣ ਲੱਗ ਰਿਹਾ ਮੇਰੇ ਤਾਂ, ਮੰਜਾ ਬਾਹਰ ਲੈ ਕੇ ਚੱਲੋ। ਡਾ ਕੇ ਬੈਠ ਗਈ ਅੰਦਰ ਮੰਜਾ। ਲੈ ਚੱਕ, ਜਾਂਦੀ ਕਿੱਧਰ ਆ? ਦੇਖ ਆਏ ਨਹੀਂ ਪਤਾ ਹੈਗਾ ਵੀ ਇੱਧਰ ਦੀ ਲੰਘੂਗੀ, ਜਿੱਧਰ ਵਿੰਗੀ ਜੀ ਨੇ ਉਹਨਾਂ ਉੱਧਰ ਤਪਾ ਲਈ ਮੈਂ। ਤਪਾ ਰੱਖੀਆਂ ਜ਼ਹਿਰ ਹੋਈਆਂ ਨੇ, ਉਧਰ ਨੂੰ ਡਾਲਾ ਪਰਾਂ ਨੂੰ ਕਰਕੇ। ਦੇਖ ਲੈ ਦੇਖ ਲੈ ਬੇਅਕਲੀ, ਧੁੱਪ 'ਚ ਹੀ ਲੱਗ ਰਿਹਾ ਡਾਉਣ। ਮੜ ਜਾ ਉਧਰ ਫੜ ਮੰਜਾ।
ਨੀ ਮਾਂ, ਕਿਉਂ ਸਾਰਾ ਦਿਨ ਗੱਲ ਪਈ ਰਹਿੰਦੀ ਆ ਮੇਰੇ?
ਨਹੀਂ ਮੇਰਾ ਤਾਂ ਜੀ ਅਕਲ ਕਾਨ ਕਰਕੇ ਤਾਂ ਗਾਹਾਂ ਕਰ ਲੈ ਇੱਧਰ ਨੂੰ।
ਲੈ ਦਿਖਾਉਣੀ ਆ ਘਰੇ ਜਾ ਕੇ ਜੇ ਮੰਨੂਗਾ। ਇੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਨੇ, ਜੇ ਮੇਰੀ ਚੱਲੇ ਮੈਂ ਤਾਂ ਹੱਥੋਂ ਨੂੰ ਵਿਆਹ ਲਿਆਵਾਂ। ਕੀ ਕਰਾਂ, ਮੰਨੇ ਵੀ ਕੰਜਰ। ਦੇਖਦੀ ਆ ਭੜੋ ਚੇਪੜ ਕੇ ਜੇ ਆਖੇ ਲੱਗੂਗਾ ਤਾਂ ਦੇਖਾਂ। ਆ ਵੜ ਰਿਹਾ ਇੱਧਰ ਕੱਖਾਂ 'ਚ, ਇਹਨੂੰ ਤਾਂ ਹੋਰ ਕੋਈ ਕੰਮ ਹੀ ਨਹੀਂ। ਵੇ ਮੱਗਰਾ, ਗੱਲ ਸੁਣ ਪੁੱਤ ਉਰੇ ਆ ਕੇ ਮੇਰੀ।
ਹਾਂ ਹਾਂ ਬੇਬੇ।
ਕੱਖ ਪਾਉਣਾ ਹੈ?
ਹਾਂ।
ਵੇ ਫੇਰ ਪਾ ਲਈ ਕੱਖ। ਮੇਰੀ ਗੱਲ ਸੁਣ, ਆ ਦੇਖੀ ਕਿੰਨੀਆਂ ਸੋਹਣੀਆਂ ਕੁੜੀਆਂ ਦੇ ਫੋਟੋਆਂ ਨੇ। ਦੇਖ ਵੀ ਹੁਣ ਤਾਂ ਮੈਨੂੰ ਹਰੇਕ ਕਹਿ ਦਿੰਦਾ ਵੀ ਮੱਘਰ ਨੂੰ ਸਾਕ ਅਸੀਂ ਕਰਾ ਦਿੰਦੇ ਹਾਂ। ਗੰਨੇ ਦੀ ਪੋਰੀ ਵਰਗੀਆਂ ਕੁੜੀਆਂ ਨੇ, ਇੰਨੀਆਂ ਸੋਹਣੀਆਂ ਸੋਹਣੀਆਂ ਗੋਰੀਆਂ ਚਿੱਟੀਆਂ। ਉਹ ਚਿੱਬੜ ਵਰਗੇ ਮੂੰਹ ਵਾਲੇ ਦਾ ਪਰਾਂ ਖਹਿੜਾ ਛੱਡ, ਮਰਿਆ ਹੋਇਆ ਸੱਪ ਪਰਾਂ ਗਲੋਂ ਲਾ ਦੇ। ਤੈਨੂੰ ਇੰਨਾ ਚੋਂ ਇੱਕ ਨਾ ਦੀ ਵਿਆਹ ਕੇ ਜ਼ਰੂਰ ਲਿਆ ਦੂੰਗੀ।
ਕੋਈ ਨਹੀਂ ਬੇਬੇ, ਦੇਖ ਲਾਂਗੇ, ਮੈਂ ਕੱਖ ਪਾ ਦਾਂ ਪਹਿਲਾਂ।
ਵੇ ਦੇਖਣਾ ਕਿਹਦੇ ਕੰਨੇ? ਮੇਰੀ ਗੱਲ ਸੁਣ, ਹੈਂ ਹੁਣ ਇਸ ਗੱਲ 'ਚ ਦੇਰ ਨਾ ਹੋਵੇ। ਨਾਲੇ ਮੈਂ ਤੇਰੇ ਭਲੇ ਦੀ ਮਾਰੀ ਕਹਿੰਦੀ ਆ, ਨਹੀਂ ਮੈਨੂੰ ਕੀ ਲੋੜ ਹੈ, ਹੈਂ ਹਰੇਕ ਨੂੰ ਹਾੜੇ ਕੱਢਦੀ ਆ ਮੈਂ ਵੀ ਪਰਾਂ ਤੇਰਾ ਉਹਦੇ ਨਾਲ ਖਹਿੜਾ ਛੁੱਟ ਜੂਗਾ।
ਕੋਈ ਨਹੀਂ ਬੇਬੇ, ਕੋਈ ਨਹੀਂ, ਕਰ ਲਾਂ, ਕੋਈ ਨਹੀਂ।
ਲੈ ਦੇਖਦੀ ਆ, ਕੱਖ ਪਾ ਕੇ ਪੁੱਛਦੀ ਆ ਸਮਾਰ ਕੇ। ਹਲੇ ਤਾਂ ਕੰਮਾਂ 'ਚ ਉਲਝਿਆ ਪਿਆ, ਇਹਨੂੰ ਤਾਂ ਮਨਾ ਹੀ ਲਊਂ। ਲੈ ਮਗਰਾ, ਚਾਹੇ ਤੇਰੇ ਪੈਰੀਂ ਹੱਥ ਲਾਉਣੇ ਪੈ ਜਾਣ, ਤੈਨੂੰ ਤਾਂ ਮੈਂ ਮਨਾ ਲੂੰ। ਜੇ ਤੂੰ ਕੇਰਾ ਮੰਨ ਗਿਆ ਨਾ, ਤੇਰਾ ਦੁਬਾਰੇ ਵਿਆਹ ਕਰਕੇ ਬੁੜੇ ਦੇ ਚਿੱਬ ਕੱਢੂ ਫਿਰ ਮੈਂ ਮੈਂ ਕੱਢੂ ਬੁੜੇ ਦੀਆਂ ਰੜਕਾਂ, ਜੇ ਕੋ ਹੁਣ ਮੇਰਾ ਸਾਰਾ ਦਿਨ ਫਾਨੇ ਲੈਂਦਾ।
ਲੈ ਦੇਖਾਂ ਜੇ ਘਰੀ ਹੋਣਗੇ, ਆਇਆ ਤਾਂ ਫੇਰ ਫਾਇਦਾ ਜੇ ਮਾੜੀ ਮੋਟੀ ਮਿਹਨਤ ਪੱਲੇ ਪਵੇ। ਹੈ ਤੋਰਦਾ ਨੂੰ ਦੱਸ, ਇਹ ਬੁੜੀ ਜੀ ਇਹ ਵੀ ਕੱਬੀ ਲੱਗਦੀ ਹੈ ਮੈਨੂੰ ਥੋੜੀ ਜੀ। ਚੱਲ ਕੋਈ ਨਾ, ਹਿਸਾਬ ਨਾਲ ਗੱਲ ਕਰਾਂਗੇ ਮਾੜੀ ਮੋਟੀ। ਉਹ ਜਵਾਖੋ ਬਾਹਰ ਖੋਲੋ ਭਾਈ, ਉਹ ਜਵਾਖੋ।
ਹਾਏ ਭਾਬੀ, ਬਾਪੂ ਬਾਪੂ ਕਿਵੇਂ ਆ ਗਿਆ ਇੱਥੇ?
ਲਾਇਆ ਪੁੱਤ, ਦੇਖ ਕੌਣ ਹੈਗਾ ਭਲਾ। ਉਹੀ ਕਹੀ ਜਾਣਾ ਮੇਰਾ ਬਾਪੂ ਬਾਪੂ ਥੋੜੀ ਖਬਰ ਕੋਈ ਹੋਰ ਆ ਗਿਆ ਹੋਵੇ। ਸਤਿ ਸ੍ਰੀ ਅਕਾਲ ਜੀ।
ਬਾਪੂ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜਵਾਕੋ, ਜਿਉਂਦੇ ਰਹੋ। ਲੀਸ਼ੂ ਪੁੱਤ, ਪੜਨ ਗਈ ਤੂੰ ਉਰੇ ਕਿੱਥੇ ਹੈ?
ਬਾਪੂ ਜੀ, ਮੈਂ ਤਾਂ ਭਾਬੀ ਕੋਲ ਆ ਗਈ, ਭਾਬੀ ਨੂੰ ਮਿਲਣ।
ਨੀ ਬੋਲੀਏ ਹੈ, ਤੈਨੂੰ ਤਾਂ ਪੜਨ ਭੇਜਿਆ ਤੀ, ਤੂੰ ਉਰੇ ਫਿਰਦੀਆਂ ਕਿਹੜੇ ਕੰਮ ਕਰਦੀ ਦੱਸ, ਗੱਲਾਂ ਕੋਈ ਹੈ?
ਮੈਂ ਤਾਂ ਕਿਹਾ ਤੀਗਾ ਜੀ, ਮੈਂ ਤਾਂ ਆਪ ਕਾਦੀ ਲੱਗ ਰਹੀ ਹਾਂ ਸਮਝਾਉਣ ਵੀ ਤੂੰ ਕੱਲੀ ਕੀ ਕਰਨ ਆਈ ਆ, ਜਮਾਨਾ ਮਾੜਾਗਾ। ਕੋਈ ਨਾ ਜੀ, ਆ ਜਾਓ, ਬਹਿ ਜਾਓ ਮੰਜੇ ਤੇ।
ਬੋਲੀਏ ਹੈ, ਮੈਨੂੰ ਐ ਦੱਸ, ਜੇ ਤੈਂ ਆਉਣਾ ਤੀ ਮੈਨੂੰ ਨਾਲ ਲਿਆਉਂਦੀ ਹੈ, ਤੂੰ ਕੱਲੀ ਆ ਗਈ ਦੱਸ।
ਬਾਪੂ ਜੀ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਵੀ ਤੁਸੀਂ ਬੈਗ ਚਲੋ, ਤੁਸੀਂ ਕਹਿੰਦੇ ਮੈਂ ਨਹੀਂ ਜਾਂਦਾ।
ਬਹਿ ਜਾਓ ਪੁੱਤ।
ਬੋਲੀਏ, ਸੌ ਕੁ ਦੇਖਣਾ ਪੈਂਦਾ, ਮੈਨੂੰ ਕੀ ਪਤਾ ਵੀ ਤੂੰ ਹੁਣ ਹੀ ਆਵੇਂਗੀ ਹੈ।
ਨਾਲੇ ਨਾਲੇ ਬਾਪੂ ਜੀ, ਮੈਂ ਤਾਂ ਤਾਂ ਆ ਗਈ, ਉਹ ਮੰਮੀ ਕਹਿੰਦੀ ਮੈਂ ਤਾਂ ਵੀਰੇ ਦਾ ਹੋਰ ਰਿਸ਼ਤਾ ਕਰੂੰ, ਮੈਨੂੰ ਤਾਂ ਡਰ ਲੱਗਦਾ। ਆਪਾਂ ਭਾਬੀ ਨੂੰ ਨਾਲ ਲੈ ਕੇ ਜਾਵਾਂਗੇ ਹੁਣ, ਕੁਛ ਵੀ ਹੋ ਜੇ ਬਾਪੂ।
ਐ ਕਿਵੇਂ ਕਰ ਦੂ, ਗਿੱਟੇ ਨਹੀਂ ਤੋੜ ਦੂੰ ਉਹਦੇ ਮੈਂ, ਹੋਰ ਰਿਸ਼ਤਾ ਕਰ ਦੂ, ਐ ਹਾਸੀ ਖੇੜਾ ਕੋਈ ਹੈ।
ਆਹੋ ਭਾਈ, ਤੁਸੀਂ ਲੈ ਜਾ ਕਰੋ, ਤੇਰੀ ਮਾਂ ਘਰੋਂ ਕੱਢ ਦਿਆ ਕਰੂਗੀ। ਹੁਣ ਤਾਂ ਉਹ ਕੰਮ ਹੋ ਗਿਆ, ਮੇਰੀ ਧੀ ਤਾਂ ਆਏ ਨਾਲ ਆਈ, ਗਏ ਨਾਲ ਗਈ, ਹੋਰ ਕੋਈ ਕੰਮ ਨਹੀਂ। ਜਾਂ ਪੁੱਤ ਪਾਣੀ ਲਿਆ ਦੇ ਤੇਰੇ ਬਾਪੂ ਨੂੰ।
ਲੈਨੇ ਮੰਮੀ।
ਹਾਂ, ਨਾਲੇ ਉਹ ਕੁਰਸੀ ਫੜਾ ਦੇ ਮੈਨੂੰ ਚੱਕ ਕੇ। ਦੱਸ, ਰੋਜ਼ ਦਾ ਮਰਿਆ ਕੁੱਤ ਕਲੇਸ਼ ਕਰ ਰੱਖਿਆ ਹੈਗਾ, ਉਹਨੂੰ ਤਾਂ ਸਮਝਾ ਨਹੀਂ ਸਕਦੇ, ਤੀਜੇ ਦਿਨ ਕਦੇ ਉਰਾਂ ਬਾਗੇ ਕਦੇ ਉੱਧਰ ਬਾਗੇ।
ਲੈ ਏ ਹੁਣ ਮਾਸੜ ਆ ਗਿਆ, ਸਾਰਾ ਟੱਬਰੇ ਫਿਰਦਾ, ਇਹ ਤਾਂ ਲੇਲੜੀਆਂ ਕੱਢਦਾ। ਸਤਿ ਸ੍ਰੀ ਅਕਾਲ ਮਾਸੜੀ।
ਸਤਿ ਸ੍ਰੀ ਅਕਾਲ ਭਾਈ, ਜਿਉਂਦਾ ਰਹਿ।
ਹੋ ਠੀਕ ਹੋਈ?
ਹਾਂ ਸਭ ਠੀਕ ਹੈ ਬਾਈ। ਭਾਈ ਆ ਕੁਰਸੀ ਕਰ ਲਓ, ਲਿਆਓ ਭਾਈ।
ਹੋਰ ਫਿਰ ਕਿਵੇਂ ਆਉਣੇ ਹੋਏ ਜੀ?
ਉਹ ਬਸ ਭਾਈ ਆਉਣੇ ਕਿਹੜੇ ਹੁਣ ਤੈਨੂੰ ਪਤੀ ਆ, ਮੇਤੋਂ ਕਾਹਨੂੰ ਕਹਾਉਣਾ ਹੁਣ ਤੂੰ ਕਿਹੜੇ ਆਉਣੇ ਕਹਣਾ।
ਦੇਖੋ ਜੀ, ਮੈਂ ਤਾਂ ਹੁਣ ਗੱਲ ਕਰ ਲਈ, ਮੈਂ ਤਾਂ ਹੁਣ ਨਿਮੇੜੂੰਗੀ, ਇੱਕ ਪਾਸਾ ਕਰੂੰਗੀ ਕੁੜੀ ਦਾ।
ਉਹ ਭਾਈ ਤੁਸੀਂ ਐਡਾ ਫੈਸਲਾ ਕਾਹਨੂੰ ਲੈ ਲਿਆ ਉਹਦੇ ਪਿੱਛੇ ਲੱਗ ਕੇ ਦੱਸ, ਉਹਦਾ ਮੋਟੀ ਮੱਤ ਦੀ ਹੈ, ਨਾਲੇ ਨਾਲੇ ਉਹਨੇ ਕਿਹੜਾ ਹੁਣ ਸਾਰੀ ਉਮਰੇ ਬੈਠਾ ਰਹਿਣਾ ਹੈ, ਇਸੇ ਕੁੜੀ ਦਾ ਘਰ ਆ ਉਹ।
ਬਾਪੂ ਜੀ, ਮੈਂ ਨਾ ਇੱਧਰ ਦੀ ਨਾ ਉੱਧਰ ਦੀ, ਮੇਰੀ ਜਾਨ ਤਾਂ ਵਿੱਚ ਵਿਚਾਲੇ ਸੂਲੀ ਤੇ ਟੰਗੀ ਪਈ ਆ।
ਉਹ ਭਾਈ ਜਵਾਕੋ, ਤੁਸੀਂ ਕਾਹਨੂੰ ਮਨ ਹੌਲਾ ਕਰ ਦੋ ਹੈ, ਮੈਂ ਤੁਹਾਨੂੰ ਲੈਣ ਤਾਂ ਆਇਆ, ਸਾਡੇ ਨਾਲ ਚੱਲੋ ਤੁਸੀਂ। ਹੋਰ ਹੁਣ
ਪਰ ਬਾਪੂ ਜੀ, ਬੇਬੇ ਤਾਂ ਕਹਿੰਦੀ ਆ ਮੈਂ ਤਾਂ ਤੈਨੂੰ ਘਰ ਨਹੀਂ ਵੜਨ ਦਿੰਦੀ।
ਨਹੀਂ ਉਹ ਕੀ ਵੜਨ ਨਹੀਂ ਦਿੰਦੀ, ਮੈਂ ਤੈਨੂੰ ਆਪੇ ਨਹੀਂ ਤੋਰਦੀ, ਉਹੀ ਕੱਢੀਆਂ ਨੇ ਮੂਹਰੇ ਹਾੜੇ ਜੇ। ਦੱਸ ਤੈਨੂੰ ਕੀ ਹੋਇਆ, ਤੈਨੂੰ ਰੋਟੀ ਨਹੀਂ ਮਿਲਦੀ ਮੇਰੇ ਘਰੇ?
ਉਹ ਸਾਨੂੰ ਪਤਾ ਭਾਈ ਸਾਡੇ ਟੱਬਰ 'ਚ ਨੁਕਸਾ, ਉਹ ਤਾਂ ਕੱਢੋ ਵੱਢੜੀ ਆ, ਪਰ ਅਸੀਂ ਤਾਂ ਆਪਦੀ ਧੀਆਂ ਵਾਂਗੂ ਰੱਖਦੇ ਆ ਇਹਨੂੰ ਕੁੜੀ ਨੂੰ, ਅਸੀਂ ਤਾਂ ਨਹੀਂ ਕੁਛ ਕਿਤੇ ਕਿਹਾ ਦੱਸ।
ਉਹ ਤਾਂ ਜੀ ਮੇਰੀ ਧੀ ਨੂੰ ਡੰਗਰਾਂ ਵਾਂਗੂ ਰੱਖਦੀ ਆ, ਸਾਰਾ ਦਿਨ ਕੁੱਦ ਕੁੱਦ ਪੈਂਦੀ ਆ, ਤੁਹਾਨੂੰ ਵੀ ਪਤਾ ਹੈਗਾ, ਤੁਸੀਂ ਦੇਖਦੇ ਨਾ ਸਾਰਾ ਦਿਨ ਆਪਣੀਆਂ ਅੱਖਾਂ ਨਾਲ।
ਵੇ ਮੱਗਰਾ, ਗੱਲ ਸੁਣ ਮੇਰੀ, ਕੰਮ ਤਾਂ ਮੁੱਕਦੇ ਹੀ ਨਹੀਂ ਹੈਗੇ, ਕੰਮ ਦੀ ਗੱਲ ਐ।
ਹਾਂ ਬੇਬੇ, ਹਾਂ ਦੱਸ ਕੀ ਕਹਿਣੀ ਆ?
ਵੇ ਦੇਖ ਲੈ ਫਿਰ, ਕਰ ਲੈ ਸਲਾਹ।
ਬੇਬੇ, ਮੇਰੇ ਕੋਲ ਤਾਂ ਕੋਰਾ ਜਵਾਬ ਆ।
ਜਵਾਬ ਐ?
ਹਾਂ।
ਇਹ ਤੂੰ ਕੀ ਕਹਿਣਾ?
ਉਹ ਬੇਬੇ, ਹੋਰ ਕੀ ਕਹਾਂ ਤੈਨੂੰ ਫਿਰ ਹੁਣ ਜਦੋਂ ਹਟਦੀ ਨੀ ਤੂੰ।
ਦੇਖ ਲੈ, ਕਹਿੰਦਾ ਜਵਾਬ ਐ। ਮਾਰ ਫਿਰ ਕੁੱਤੇ ਦੀ ਮੌਤ, ਡਿੱਗ ਕਿਹੜੇ ਖੂਹ 'ਚ ਡਿੱਗਣਾ ਤੈਂ ਜੇ ਤੂੰ ਮੇਰੇ ਆਖੇ ਨਹੀਂ ਲੱਗਦਾ।
ਬੇਬੇ, ਐਦੂ ਵੱਡਾ ਕਿਹੜਾ ਖੂਹ ਹੋਊਗਾ ਜਿਹੜੇ ਤੂੰ ਮੈਨੂੰ ਡੇਗਣ ਲੱਗ ਰਹੀ ਆ?
ਦੇਖ ਲੈ, ਅੱਜ ਕੱਲ ਕਹਿੰਦੇ ਬੁਰੇ ਦਾ ਭਲਾ ਕਰੀ ਨਾ ਹੈ। ਮੈਂ ਤਾਂ ਕਹਿੰਦੀ ਆ ਅਗੇ ਤੇਰਾ ਭਲਾ ਹੋ ਜੂ, ਕੋਈ ਚੱਜ ਦੀ ਲੈ ਕੇ ਤੇਰੇ ਦੇਵਾਂ ਉਹ ਵਿੰਗੇ ਪੈਰਾਂ ਤੋਂ, ਤੂੰ ਕੀ ਕਰਾਉਣਾ ਹੈ?
ਬੇਬੇ ਮੈਂ ਤਾਂ ਹੀ ਠੀਕ ਆ।
ਦੇਖ ਲੈ ਕੀ ਲੱਛਣ ਕਰਦਾ। ਕੀ ਕਰਾਂ ਮੈਂ, ਮੇਰੇ ਤਾਂ ਕਰੇ ਕਰਾਏ ਤੇ ਪਾਣੀ ਫੇਰ ਦਿੰਦੇ ਨੇ ਇਹ ਪਿਓ ਪੁੱਤ ਹੈ। ਇਹਨਾਂ ਦੀ ਇੱਕ ਗੱਲ ਹੈ, ਮੇਰਾ ਤਾਂ ਮਨ ਸਾਫ਼ ਹੈ, ਤਾਂ ਮਨ ਦੇ ਪਾਪੀ ਨੇ ਦੋਨੇ, ਮਿੰਟ 'ਚ ਬਦਲ ਜਾਂਦੇ ਨੇ।
ਦੇਖ ਤਾਂ ਮੇਰੀ ਮਾਂ ਨੂੰ ਕਿਵੇਂ ਅੱਗ ਲੱਗ ਰਹੀ ਆ ਨਾ। ਜੇ ਮੇਰੇ ਬਾਪ ਨਾਲ ਤਾਂ ਸਿੰਗ ਫਸਾਉਣੇ ਨੇ, ਉਹੀ ਫਸਾ ਲਾ, ਮੈਨੂੰ ਕਿਉਂ ਵਿੱਚ ਵਾੜਨੀ ਉਹਦੇ? ਐਂ ਦੱਸ ਪਹਿਲਾਂ ਮੈਨੂੰ। ਉਹੀ ਤੀਜੇ ਤੋਂ ਮੈਨੂੰ ਵਿੱਚ ਫਸਾਈ ਜਾਂਦੇ। ਲੈ ਤੂੰ ਸਾਕ ਕਰਾ ਲਾ, ਜਿਹੜੀ ਪਹਿਲਾਂ ਹੈਗੀ ਉਹੀ ਫਸਾ ਦੇ ਮੇਰੇ, ਹੋਰ ਨਹੀਂ ਜੇ। ਕਿਉਂ ਮੈਨੂੰ ਬਦੀਨ ਕਰਦੀ ਆ?
ਛੇਤੀ ਕਰੋ ਬੀਬੀ, ਕਿਵੇਂ ਕਰਨਾ? ਫਿਰ ਮੈਂ ਸਰਪੰਚ ਕੋਲ ਵੀ ਜਾਣਾ। ਜੇ ਗੱਲ ਲਵੇ ਲੱਗਦੀ ਹੈ ਤਾਂ ਦੇਖ ਲਓ, ਨਹੀਂ ਫਿਰ ਮੈਨੂੰ ਦੱਸੋ ਕਿਵੇਂ ਕਰਨਾ।
ਵੇ ਤੂੰ ਚੁੱਪ ਕਰਕੇ ਬਹਿ ਜਾ, ਵੱਡਾ ਆਇਆ ਸਰਪੰਚ ਵਾਲਾ, ਚੱਪਲਾਂ ਨਾ ਖਾ ਲਈ ਮੇਰੇ ਤੋਂ, ਕਦੇ ਬੈਠਾ ਖੜਾ ਦੇਖਦਾ ਹੀ ਨਹੀਂ ਹੈਗਾ।
ਬਸ ਜੀ, ਮੈਂ ਤਾਂ ਕਾਗਜ਼ ਪੱਤਰ ਤਿਆਰ ਕਰਾਉਣ ਲੱਗ ਰਹੀ ਆ, ਬਸ ਤਲਾਕ ਲੈਣਾ ਸੀ ਨੇ ਤਾਂ ਹੁਣ।
ਭਾਬੀ, ਤਲਾਕ ਤਾਂ ਕਾਹਨੂੰ ਲੈਣਾ, ਦੇਖੀ ਕਹਿ ਦੇ ਕੁਛ ਮਾਸੀ ਨੂੰ।
ਨਿਸ਼ੂ, ਤੂੰ ਟੈਨਸ਼ਨ ਨਾ ਲੈ, ਮੰਮੀ ਤਾਂ ਉਹੀ ਬੋਲੀ ਜਾਂਦੀ ਆ।
ਆਹੋ, ਮੈਂ ਤਾਂ ਉਹੀ ਬੋਲੀ ਜਾਨੀ ਆ, ਚੁੱਪ ਨਹੀਂ ਕਰਕੇ ਬਹਿੰਦੀ ਹੈਗੀ ਨਾ। ਅਸੀਂ ਸਾਰਾ ਦਿਨ ਤੇਰੇ ਮਗਰ ਫਿਰੀ ਜਾਂਦੇ, ਵਿਹਲੇ ਆ ਅਸੀਂ, ਸਾਨੂੰ ਕੋਈ ਹੋਰ ਕੰਮੇ ਨਹੀਂ ਹੈਗਾ।
ਬਸ ਕਰ ਮੰਮੀ।
ਲੈ ਇਹ ਨਹੀਂ ਇਹ ਮੰਨਦਾ ਹੈਗਾ, ਮੈਨੂੰ ਇੱਕ ਖੇਡ ਖੇਡਣੀ ਪਊਗੀ ਹੈ। ਮੈਨੂੰ ਜਾਣ ਦੇ ਕਹਿਣਾ, ਨਾਲ ਤਾਂ ਕੱਢ ਕੇ ਉਹਨਾਂ ਦਾ ਜਲੂਸ, ਨਾਲੇ ਆਂਡਣਾ ਗਮੰਡਣਾ ਨੂੰ ਪਤਾ ਤਾਂ ਲੱਗੂਗਾ ਵੀ ਕਿਹਦੇ 'ਚ ਖੋਟ ਹੈ। ਬਿਠਾਈ ਬੈਠੀ ਹੈ ਮਾਂ ਰਕਾਨ ਬਣ ਕੇ ਹੈ। ਮੈਂ ਪੁੱਛਦੀ ਆ, ਬੇ ਮਗਰਾ ਪੁੱਤ ਮੇਰੀ ਗੱਲ ਸੁਣ, ਉਰੇ ਆ, ਐਂ ਕਰ, ਚੱਲ ਆਪਾਂ ਤੇਰੀ ਬਹੂ ਨਾਲ ਮਿਲ ਆਵਾਂਗੇ, ਨਾਲ ਲੈ ਆਵਾਂਗੇ।
ਹਾਂ ਬੇਬੇ। ਲੈ ਕੇ ਆਵਾਂਗੇ?
ਹਾਂ ਲਿਆਵਾਂਗੇ, ਹੋਰ ਹੁਣ।
ਹੁਣ ਤਾਂ ਬੇਬੇ ਤੂੰ ਮੇਰਾ ਦੂਜਾ ਵਿਆਹ ਕਰਨ ਨੂੰ ਫਿਰਦੀ ਤੀ, ਇੰਨੀ ਛੇਤੀ ਰਾਜੀ ਵੀ ਹੋ ਗਈ ਤੂੰ।
ਬੇ ਚੱਲ ਕੋਈ ਨਾ, ਤਾਂ ਤੈਨੂੰ ਪਤਾ ਘਰਾਂ 'ਚ ਢੱਡਾ ਢਾਣਾ ਹੁੰਦਾ ਹੀ ਰਹਿੰਦਾ, ਐਂ ਕੀ ਹੁੰਦਾ ਹੁੰਦਾ ਫਿਰ ਕੀ ਹੁੰਦਾ।
ਹਾਂ ਇਹ ਤਾਂ
ਚੱਲ ਆਪਾਂ ਜਾਏ ਉਹਨਾਂ, ਦੇਖ ਮੈਂ ਤਾਂ ਕੱਪੜੇ ਪਾ ਲਏ, ਤੂੰ ਤਿਆਰ ਹੋ ਕੇ ਆ ਜਾ, ਆਪਾਂ ਲੈ ਆਉਂਦੇ ਹਾਂ ਜਾ ਕੇ।
ਹਾਂ ਚੱਲ ਫਿਰ ਮੈਂ ਤਿਆਰ ਹੋ ਜਾ ਮੈਂ।
ਹਾਂ ਤੂੰ ਤਿਆਰ ਹੋ ਜਾ, ਹੋਰ ਪਾ ਲੈ ਕੱਪੜੇ।
ਚੱਲ ਕੋਈ ਨਹੀਂ, ਮੈਂ ਹੁਣ ਨਾ ਤਿਆਰ।
ਮੈਂ ਦੱਸੂ ਸਮਾਰ ਕੇ ਵੀ ਕਿਵੇਂ ਲਿਆਈਦੀ ਹੁੰਦੀ। ਅੱਜ ਮੈਂ ਸਿਖਾਉਂਦੀ ਇਹਨਾਂ ਨੂੰ ਸਬਕ ਸਮਾਰ ਕੇ ਹੈ, ਪੈਰ ਤੇ ਪਾਣੀ ਨਹੀਂ ਪੈਣ ਦਿੰਦੇ ਪਿਓ ਪੁੱਤ। ਅੱਜ ਮੈਂ ਕੱਢੂ ਇਹਨਾਂ ਦੀਆਂ ਰੜਕਾਂ। ਪਤਾ ਹੈ ਮੈਂ ਵੀ ਜਦੋਂ ਪੜ੍ਹਦੀ ਸੀ ਕਲਾਸ ਦੀ ਮਲੀਟਰ ਕਹਾਉਂਦੀ ਸੀ ਮਲੀਟਰ, ਅੱਜ ਇਹਨਾਂ ਤੇ ਚਲਾਉਂ ਡੰਡਾ ਮੈਂ, ਇਹ ਐਂ ਨਹੀਂ ਲੋਟ ਆਉਂਦੇ ਹੈਗੇ। ਜਿਹੜਾ ਮੈਂ ਕੰਮ ਕਰਨਾ ਉਹ ਕਰਕੇ ਛੱਡੂ। ਆ ਜਾ, ਅੱਜ ਆਊਗਾ ਊਠ ਪਹਾੜ ਕੇ ਨੀਚੇ, ਊਂ ਨਹੀਂ ਆਉਂਦਾ। ਜਿਹੜੀ ਸਕੀਮ ਹੁਣ ਮੈਂ ਖੇਡੀ ਐ ਸੋਥੋਂ ਲੋਟ ਵੀ ਨਹੀਂ ਆਉਣੀ ਹੁਣ ਉਹ, ਨਾ ਪਿਓ ਤੋਂ ਨਾ ਪੁੱਤ ਤੋਂ। ਆਪਦੇ ਆਪ ਨੂੰ ਵੱਡੇ ਕਾਡੂ ਕਹਾਉਂਦੇ ਨੇ, ਨਾਡੂ ਖਾਂ। ਸੌਰਾਂ ਦੇ ਨਾਂ ਨੂੰ ਕਿਵੇਂ ਪਿਆਜੀ ਪੱਗ ਬੰਨੀ ਐ। ਜੇ ਕਹਿੰਦਾ ਤੇਰੇ ਨਾਨਕੀ ਲੈ ਚੱਲ ਮਗਰ, ਕਹਿ ਦੂਗਾ ਟਾਈਮ ਨਹੀਂ ਮੇਰੇ ਕੋਲ ਤਾਂ ਡੰਗਰ ਸਾਹਮਣੇ ਨੇ।
ਚੱਲੇ ਬੇਬੇ?
ਹਾਂ ਹਾਂ ਚੱਲ ਚੱਲੀ, ਐਂ ਕਰ ਸਕੂਟਰੀ ਕੱਢ ਛੇਤੀ ਵਗ ਜਾਂਗੇ, ਨਾਲੇ ਆਪਾਂ ਉੱਥੇ ਖੜਦੇ ਨਹੀਂ ਹੈਗੇ ਫਿਰ ਬਾਹਲਾ ਚਿਰ।
ਹਾਂ ਹਾਂ ਚੱਲ ਚੱਲ। ਹਾਂ ਬਸ ਆਉਣ ਜਾਣ ਕਰਾਂਗੇ ਆਪਾਂ ਤਾਂ।
ਹਾਂ ਆਉਣ ਜਾਣ ਕਰਾਂਗੇ ਆਪਾਂ ਤਾਂ, ਜ਼ਿਆਦਾ ਚਿਰ ਮੇਰਾ ਤਾਂ ਕਿਤੇ ਜੀ ਨਹੀਂ ਲੱਗਦਾ ਘਰ ਨੂੰ ਛੱਡ ਕੇ।
ਹਾਂ ਮੇਰਾ ਕਿਹੜਾ ਲੱਗਦਾ ਬੇਬੇ।
ਹਾਂ ਆ ਜਾ
ਮਸਾਂ ਤਾਂ ਰਾਜੇ ਦੀ ਘੋੜੀ ਸੂਈ ਆ।
ਆ ਜਾ ਆ ਜਾ, ਮੈਂ ਬਾਹਰ ਖੋਲਦੀ ਹਾਂ।
ਖੋਲ ਦੇ ਖੋਲ ਦੇ। ਓਏ ਹੋ ਸਟਾਰਟ ਹੋਣਾ।
ਵੇ ਤੁਰ ਪੈ ਹੁਣ, ਤੂੰ ਕਿ ਵੇਲਾ ਕਰਾ ਦੇਂਗਾ।
ਬੇਬੇ ਵੱਡਾ ਖੋਲ ਦੇ ਬਾਹਰ।
ਓਹੋ ਬੇ ਇਹਦੇ ਵਿੱਚ ਦੀ ਕਿਹੜਾ ਲੰਘਦੀ ਨਹੀਂ।
ਦੇਖ ਲਾਣੇਦਾਰਾ, ਤੈਨੂੰ ਇੱਕ ਗੱਲ ਕਹਾਂ ਮੈਂ, ਜੇ ਗੁੱਸਾ ਨਹੀਂ ਕਰਦਾ?
ਹਾਂ ਭਾਈ। ਨਾ ਨਾ, ਗੁੱਸਾ ਮਲ ਕਾਹਦਾ, ਚਾਹੇ ਦੋ ਗੱਲਾਂ ਕਹਿ ਦੇ, ਦੱਸ।
ਆ ਨਾ ਤੁਹਾਡੀ ਬੁੜੀ ਨੇ ਸਾਰੇ ਟੱਬਰ ਦੀ ਤੁਹਾਡੀ ਦੀ ਪੂੰਛ ਚਕਾ ਰੱਖੀ ਆ।
ਉਹ ਨਹੀਂ ਮੱਲਾ, ਉਹਦਾ ਮਈ ਨਰਮਾ, ਜੇ ਕਿਤੇ ਲੋਕਾਂ ਦੇ ਬੁੜਿਆਂ ਵਰਗਾ ਹੁੰਦਾ ਕਿ ਨਾ, ਉਹਦੀਆਂ ਅੱਜ ਨੂੰ ਮੈਂ ਪਸਲੀਆਂ ਲਾਂਦਾ, ਇਹ ਤੂੰ ਗੱਲ ਸੋਚ ਲਾਂ।
ਆਹੀ ਘਰ ਆ ਬੇਬੇ।
ਆਹੀ ਹੈ, ਠੀਕ ਹੈ, ਚੱਲ।
ਲੈ ਬੇਬੇ ਦੇਖ ਖੜਕਾ ਗੇਟ।
ਦੇਖਦੇ ਹਾਂ ਮੈਂ। ਬੇ ਮਗਰਾ, ਮੇਰੀ ਗੱਲ ਸੁਣ, ਮੈਂ ਆਪੇ ਗੱਲ ਕਰੂੰ ਉਹਨਾਂ ਨਾਲ, ਚੰਗਾ?
ਹਾਂ ਬੇਬੇ।
ਆ ਤੂੰ ਨਾ ਬੋਲੀ।
ਕੋਈ ਨਹੀਂ, ਮੈਂ ਨਹੀਂ ਬੋਲਦਾ ਬੇਬੇ, ਤੂੰ ਹੀ ਕਰਨੀ ਸਾਰੀ ਗੱਲ।
ਆਹੋ, ਬਸ ਤੂੰ ਤਾਂ ਬੋਲੀ ਨਾ ਭੋਰਾ ਵੀ।
ਕੋਈ ਨਹੀਂ ਕੋਈ ਨਹੀਂ, ਇੱਥੇ ਲਾ ਦੇ ਇਹਨੂੰ ਫਿਰ।
ਆ ਜਾ ਨੰਗੇ, ਖੋਲਦਾ।
ਮੇਰੀ ਗੱਲ ਸੁਣੋ ਜੀ, ਤੁਸੀਂ ਵੀ ਗੱਲਾਂ ਗੱਲਾਂ ਜੋਗ ਰਹੇ ਹੋ। ਜੇ ਕੁਛ ਕਰਦੇ ਹੁੰਦੇ ਨਾ, ਇੱਥੇ ਤੱਕ ਗੱਲਾਂ ਨਹੀਂ ਆਉਂਦੀਆਂ ਸੀਗੀਆਂ, ਕਿੱਥੇ ਤੱਕ ਪਹੁੰਚਾਤੇ ਉਹ ਕੱਲੀ ਥੋੜੀ ਲੰਗੜੀ ਜੀ ਬੁੜੀ ਨੇ।
ਨਾ ਇਹ ਗੱਲ ਆ ਭਾਈ ਹੈ, ਲੈ ਅੱਜੇ ਲੈ, ਜੇ ਨਾ ਉਹਦੀ ਚੱਪਣੀ ਤੋੜੀ ਕਿ ਨਾ, ਮੈਨੂੰ ਵੀ ਕੈਲਾ ਬੁੜਾ ਨਹੀਂ ਕਹਿਣਾ ਪਿੰਡ 'ਚ ਕਿਸੇ ਨੇ, ਦੇਖ ਲਈ ਫਿਰ ਘਰੇ ਬਿਠਾ ਦੂੰਗਾ ਉਹਨੂੰ।
ਦੇਖ ਲੈ ਮਗਰਾ, ਆਪਣੀਆਂ ਗੱਲਾਂ ਕਰਨ ਲੱਗ ਰਹੇ ਨੇ। ਬਾਪ ਇਹ ਕੰਜਰ, ਆ ਜਾ। ਹਾ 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 ਹਾ, ਬੱਲੇ ਵੇ ਤੇਰੇ, ਸ਼ਾਬਾਸ਼ ਏ ਤੇਰੇ। ਮੈਂ ਤਾਂ ਕਹਿੰਦਾ ਮੰਡੀ 'ਚ ਜਾਣਾ ਆ, ਉਰੇ ਆ ਨਿੱਜਿਆ, ਦੇਖ ਲੈ ਕਿਵੇਂ ਮੇਰੇ ਨਾਲ ਚਤਰਾਈਆਂ ਕਰਦਾ ਫਿਰਦਾ ਹਰ ਟਾਈਮ ਆ ਹੈਂ।
ਸਤਿ ਸ੍ਰੀ ਅਕਾਲ ਮਾਸੀ।
ਬੇ ਮੇਰੀ ਗੱਲ ਸੁਣ ਲੈ, ਤੇਰੇ ਵਰਗੇ ਸਤਿ ਸ੍ਰੀ ਅਕਾਲ ਵਾਲੇ ਮੈਨੂੰ ਅੱਠ ਨੂੰ ਪੰਜਾਹ ਟੱਕਰਦੇ ਨੇ, ਮੈਨੂੰ ਤੇਰੀ ਸਤਿ ਸ੍ਰੀ ਅਕਾਲ ਦੀ ਲੋੜ ਨਹੀਂ ਹੈਗੀ।
ਬਹਿ ਜਾਓ। ਸਤਿ ਸ੍ਰੀ ਅਕਾਲ ਜੀਜਾ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਆ ਮੰਗਾ ਸਿੰਘ ਜੀ?
ਹਾਂ ਜੀ ਹਾਂ, ਠੀਕ ਆ। ਹੋਰ ਆ ਜਾਓ ਉਧਰ ਚੱਲਦੇ ਆਪਾਂ।
ਚੱਲ ਵਧੀਆ ਵਧੀਆ। ਚੱਲ ਆਪਾਂ ਤੇਰੇ ਡੰਗਰ ਡੁੰਗਰ ਦੇਖਦੇ ਆਪਾਂ ਤਾਂ, ਆਪਾਂ ਕੀ ਲੈਣਾ ਖੜ ਕੇ ਇਹਨਾਂ ਚ।
ਕੰਜਰਾਂ ਨੇ ਤੀਆਂ ਲਾਈਆਂ ਨੇ, ਕਿਵੇਂ ਇਕੱਠੇ ਹੋਏ ਬੈਠੇ ਨੇ ਮੇਲੇ ਵਾਲਿਆਂ ਵਾਂਗੂ। ਆਹ ਦੇਖ ਲੈ ਸੱਪਣੀ ਕਿਵੇਂ ਵਿਚਾਲੇ ਬੈਠੀ ਐ ਜ਼ਹਿਰ ਭਰਨ ਵਾਸਤੇ ਇਹਨਾਂ ਨਹੀਂ ਤੇ ਕਸਰ ਕੀ ਛੱਡੀ ਐ। ਉੱਥੇ ਬੁੜੇ ਦੇ ਕੰਨਾਂ 'ਚ ਜ਼ਹਿਰ ਭਰਦੀ ਤੀ, ਇੱਥੇ ਬੁੜੇ ਨੂੰ ਆਏ ਨੂੰ ਚਾਬੀਆਂ ਲਾਉਣ ਲੱਗ ਰਹੀਆਂ ਚੰਗੀਆਂ ਤੂੰ।
ਜਾਂਦੀ ਤੇਰੀ ਵੀ ਆਦਤ ਨਾ, ਮੇਰੀ ਧੀ ਨੂੰ ਕਹਿਨੀ ਆ ਸੱਪਣੀ, ਤੂੰ ਨਿਆਲੇ ਨਾਲੋਂ ਘੱਟ ਆ। ਕਿਵੇਂ ਵਿਆਹ ਘੋਲਦੀ ਹੈਗੀ ਬੈਠੀ ਬੈਠੀ, ਦੇਖ ਤਾਂ ਸਹੀ।
ਇਹੋ ਜੀ ਕਿਹੜੀ ਗੱਲ ਹੋ ਗਈ ਪ੍ਰਾਹੁਣਿਆ, ਸਾਰਾ ਟੱਬਰੇ ਆ ਗਿਆ।
ਪਤਾ ਕੀ ਆ ਮੰਗੇ, ਮੈਨੂੰ ਤਾਂ ਲੈ ਕੇ ਆਈ ਮੇਰੀ ਮਾਂ ਉਰੇ, ਉਰੇ ਆ ਕੇ ਦੇਖ ਉਰੇ ਬਾਕੀ ਲੁੰਗ ਲਾਣਾ ਬੈਠੇ ਉਰੇ ਤਾਂ।
ਅੱਛਾ, ਆ ਦੇਖਾ ਮੈਸ ਪਹਿਲੇ ਸੂਏ ਸੂਈ ਆ, ਇਹ ਵੇਚਣੀ ਆ ਹੁਣ।
ਹੋਰ ਉਹ ਮੈਸਾਂ ਤੋਂ ਕੀ ਕਰਾਉਣਾ ਮੇਰੇ ਯਾਰ, ਸਾਰਾ ਦਿਨ ਮੈਸਾਂ 'ਚ ਰਹਿੰਦੇ ਉੱਥੇ, ਤੂੰ ਹੋਰ ਕੰਮ ਦੇਖ ਆਪਣੇ ਵਾਲਾ ਕੋਈ।
ਆ ਜਾ, ਮੈਨੂੰ ਪਤਾ ਕਿਹੜਾ ਕੰਮ ਗਾ ਇਹਨਾਂ ਨੂੰ।
ਹੋਰ ਫਿਰ ਚੱਲ, ਫਿਰ ਪਤਾ ਫਿਰ ਹੋਰ ਪਾਸੇ ਕਾਹਤੋਂ ਲੈ ਜਾਂਦਾ ਹੁੰਦਾ ਜੇ ਪਤਾ ਤੈਨੂੰ ਫਿਰ।
ਆ ਜਾ ਆ ਜਾ।
ਇਹ ਕਿਵੇਂ ਕਾਲੀ ਜੀ ਹੋ ਰਹੀ ਆ ਓਏ ਖਾਸੀ?
ਉਹ ਬਸ ਉਹ ਪਹਿਲਾਂ ਦੀ ਪਈ ਆ।
ਅੱਛਾ ਦੁਬਾਰੇ ਕੱਢੀ ਹੋਈ ਆ ਫਿਰ।
ਹੂੰ, ਪੁਰਾਣੀ ਆ, ਮੈਂ ਤਾਂ ਘੱਟੇ ਪੀਣਾ, ਤੈਨੂੰ ਪਤਾ ਤਾਂ ਹੈਗਾ।
ਅੱਛਾ
ਹੂੰ, ਇੱਥੇ ਹੀ ਬੈਠੇਗਾ ਫਿਰ?
ਇੱਥੇ ਹੀ ਬੈਠਾਂਗੇ, ਬਾਹਰ ਬੂਰ ਨਹੀਂ ਜਾਂਦੇ ਆਪਾਂ।
ਬਾਰੇ ਤਾਂ ਉਹ ਜਮਦੂਤ ਬੈਠੇ ਨੇ।
ਹੋਰ
ਨਾ ਮੰਮੀ, ਤੂੰ ਇੱਥੇ ਕੀ ਕਰਨ ਆ ਗਈ? ਉੱਥੋਂ ਘਰੇ ਨਹੀਂ ਬੈਠਾ ਜਾਂਦਾ ਟਿੱਕੇ?
ਨਾ ਤੂੰ ਕੁੜੇ ਚਲਾਕੀਆਂ ਕਰਦੀ ਫਿਰਦੀ ਆਂ ਮੇਰੇ ਨਾਲ ਹੈ? ਤੂੰ ਘਰੋਂ ਤਾਂ ਕਹਿੰਦੀ ਮੈਂ ਸਕੂਲ ਜਾਂਦੀ ਆ, ਆ ਪਟਕੀ ਤੂੰ ਇੱਥੇ ਇਹਨਾਂ ਦੇ ਸਰਾਣੇ।
ਜਾ ਪੁੱਤ ਐਂ ਕਰ, ਬੇਬੇ ਨੂੰ ਪਾਣੀ ਲਿਆ ਦੇ, ਇਹ ਤਾਂ ਜਹੀ ਜੀ ਹੈਗੀ ਆ ਹੈਗੀ ਆ, ਹੁਣ ਸਾਰਿਆਂ ਨੇ ਇਹਦੇ ਵਰਗਾ ਥੋੜੀ ਬਣਨਾਗਾ। ਜਾ ਖੜੀ ਹੋ ਜਾ।
ਨਾ ਮੈਨੂੰ ਐਂ ਦੱਸ, ਹੁਣ ਤਾਂ ਇੱਥੇ ਬੱਕਰੀ ਬਣੇ ਬੈਠਾ ਏ, ਮੈਨੂੰ ਤਾਂ ਕਹਿੰਦੀ ਮੈਂ ਮੰਡੀ ਜਾਣਾ, ਇੱਥੇ ਤੇਰੀ ਕਿਹੜੀ ਮੰਡੀ ਲੱਗੀ ਹੋਈ ਦਿਖਾ ਮੈਨੂੰ।
ਨੀ ਤੂੰ ਚੁੱਪ ਕਰਕੇ ਬਹਿ ਜਾ, ਮੈਂ ਤੋਂ ਖੌਸੜੇ ਖਾਵੇਂਗੀ ਹੈ। ਸੌ ਕੰਮ ਹੁੰਦਾ, ਮੈਂ ਜਾਂਦਾ ਜਾਂਦਾ ਆ ਗਿਆ ਉਰੇ, ਦੱਸ ਫਿਰ ਕੀ ਹਰਜ ਹੋ ਗਿਆ ਜੇ ਆ ਗਿਆ ਮੈਂ? ਹੈ ਕੋਈ ਭੌਂਕੀ ਜਾਨੀ ਆ, ਕੋਈ ਥਾਂ ਕਥਾਂ ਵੀ ਦੇਖਦੇ ਹੁੰਦੇ ਨੇ ਮਾੜਾ ਮੋਟਾ, ਗੱਲਾਂ ਕੋਈ ਤੇਰੀ ਇਹ ਦੱਸ।
ਕੀ ਥਾਂ ਥਾਂ ਦੇਖਾਂ? ਤੁਸੀਂ ਤਾਂ ਮੈਨੂੰ ਸਾਡੇ ਪਰ ਮਾਰਨ ਨੂੰ ਫਿਰਦੇ ਹੋ ਵੀ ਇਹ ਮਰ ਜੇ ਅਸਾਂ ਨੂੰ ਖੁੱਲੀਆਂ ਖੇਡਾਂ ਹੋ ਜਾਣ। ਆਈ ਨਹੀਂ ਮੈਂ ਹੋਣ ਦਿੰਦੀ, ਜਿੱਧਰ ਜਾਓਗੇ ਤੁਹਾਡੇ ਮਗਰੇ ਜਾਊਂ, ਤੁਹਾਡਾ ਪਿੱਛਾ ਰੋਜ਼ ਤੱਕੂੰਗੀ।
ਨੀ ਤੂੰ ਟਿਕ ਕੇ ਬਹਿ ਜਾ, ਚੁੱਪ ਕਰ ਜਾ।
ਨੀ ਤੂੰ ਕਿੱਥੇ ਮਰਦੀ ਆ, ਤੂੰ ਤਾਂ ਸਾਰੇ ਟੱਬਰ ਨੂੰ ਲੈ ਕੇ ਮਰੇਂਗੀ ਜਿੱਦਣ ਮਰੇਂਗੀ।
ਮੰਮੀ ਬਸ ਕਰ ਜਾ, ਤੈਨੂੰ ਮੰਮੀ ਦੇ ਸੁਭਾਅ ਦਾ ਪਤਾ ਤਾਂ ਹੈਗਾ ਉਹ ਕੇਜੀ ਆ, ਤੂੰ ਕਾਹਤੋਂ ਆਪਦੀ ਜੀਭ ਗੰਦੀ ਕਰਦੀ ਆ? ਚੁੱਪ।
ਨੀ ਸੁਭਾਅ ਨੂੰ ਮੈਂ ਕਿਤੋਂ ਡਰਦੀ ਆਂਗੀ, ਦੇਖ ਤਾਂ ਸਹੀ ਕਿਵੇਂ ਝਾਕਦੀ ਆ ਨਾਗਣ ਵਾਂਗੂ।
ਦੇਖ ਲੈ, ਚੁੱਪ ਕਰਕੇ ਪਾਣੀ ਫੜਾਤਾ। ਸਾਰੇ ਸਿਆਪਾ ਹੀ ਹੁੰਦੇ ਨੇ ਸਿਆਣੇ, ਅੱਗ ਲਾਈ ਡੱਬੂ ਕੰਧ ਤੇ, ਕਦੇ ਕਿਤੇ ਅੱਗ ਲਾ ਦੇਣੀ ਆ, ਕਦੇ ਕਿਤੇ ਲਾ ਦੇਣੀ ਆ, ਤੈਨੂੰ ਹੋਰ ਕੋਈ ਕੰਮ ਨਹੀਂ ਰਹਿ ਗਿਆ।
ਨਾ ਅੱਗ ਮੈਂ ਲਾਈ ਆ? ਅੱਗ ਤਾਂ ਤੂੰ ਲਾਉਣੀ ਆ। ਉੱਥੇ ਕਿਹੜਾ ਮੇਰਾ ਘੱਟ ਜਲੂਸ ਕੱਢਦੀ ਸੀ ਜਿਹੜਾ ਉਰੇ ਆ ਕੇ ਵੀ ਲੱਗ ਗਈ।
ਨਹੀਂ ਉੱਥੇ ਤਾਂ ਤੇਰਾ ਸਾਰੇ ਆਂਢੇ ਗੁਆਂਢੀਆਂ ਨੂੰ ਪਤਾ ਹੈ ਵੀ ਤੇਰੀ ਕਹੀ ਜਿਹੀ ਕਰਤੂਤ ਹੈ, ਇੱਥੇ ਵੀ ਪਤਾ ਲੱਗ ਜੇ ਤੇਰੇ ਆਂਢੇ ਗੁਆਂਢੀਆਂ ਨੂੰ ਵੀ ਤੇਰੇ ਚੱਲਣ ਚਾਲ ਕਹੇ ਜਿਹੇ ਨੇ ਸਹੁਰਿਆਂ ਦੇ ਘਰੇ।
ਚੁੱਪ ਕਰ ਜਾ ਤੈਨੂੰ, ਜੇ ਘੇਸਲਾ ਫਿਰ ਗਿਆ ਕਿ ਨਾ ਲੋਕੜ ਬਣ ਬਣ ਕੇ ਰੋਇਆ ਕਰੇਂਗੀ, ਇਹ ਗੱਲ ਸੋਚ ਲੈ ਤੂੰ।